ਕਹਿੰਦੇ 1.5 ਕਿਲੋ ਦਾ ਦਿਖਦਾ, ਕਰੋੜਾਂ ਦੀਆਂ ਜ਼ਮੀਨਾਂ ਵਿਕਾ ਦੂ ਜੇ ਇਹਨੂੰ ਕੁਝ ਹੋ ਗਿਆ।
ਜੀ। ਬਾਡੀ ਦਾ ਸਿਰਫ ਇੱਕੋ ਇੱਕ ਇਹ ਅੰਗ ਹੈ ਜਿਹੜਾ ਆਪਣੇ ਆਪ ਨੂੰ ਠੀਕ ਕਰ ਲੈਂਦਾ ਹੈ।
ਹਾਂ। ਅੱਛਾ, ਇਹ ਇੰਨੀ ਕੁ ਬੋਤਲ ਕਰੋੜਾਂ ਰੁਪਈਆ ਬਚਾ ਦੂ।
ਹਾਂ, ਇਹਦੇ 'ਚ ਕੋਈ ਝੂਠ ਤੇ ਦੁਹਰਾਏ ਵਾਲੀ ਕੋਈ ਵਧਾ ਕੇ ਗੱਲ ਦੱਸਣ ਵਾਲੀ ਗੱਲ ਨਹੀਂ ਹੈਗੀ। ਸੱਚਮੁੱਚ ਹੀ ਇਦਾਂ ਦੇ ਪੇਸ਼ੈਂਟ ਆਉਂਦੇ ਆ, ਆਹ ਰਜਿਸਟਰ ਭਰਿਆ ਪਿਆ ਆ, ਜਿਨ੍ਹਾਂ ਦਾ ਕਰੋੜਾਂ ਰੁਪਈਆ ਇਸ ਲੀਵਰ ਅੰਮ੍ਰਿਤ ਨੇ ਬਚਾਇਆ ਆ।
ਮੇਰੇ ਕੋਈ ਯਾਰ ਮਿੱਤਰ ਨੇ ਨੇੜਲੇ, ਉਹ ਅਕਸਰ ਉਹ ਜਿਵੇਂ ਨਾ ਯਾਰ ਮਿੱਤਰ ਬਹਿ ਜਾਂਦੇ ਨੇ, ਓਕੇਜਨਲੀ ਪੀ ਲਈ, ਕਦੇ ਕਦੇ ਪੀ ਲਈ। ਉਹ ਕੀ ਕਹਿੰਦੇ ਨੇ ਕਿ ਮੈਂ ਫਲਾਣੀ ਜਗ੍ਹਾ ਟੈਸਟ ਕਰਾਇਆ ਆਪਣਾ, ਮੇਰਾ ਠੀਕ ਆਉਂਦਾ Liver, SGPT OT ਜਿਹੜੇ ਇਹਦੇ ਹੁੰਦੇ ਨੇ, ਕਹਿੰਦੇ ਉਹ ਵਧੀਆ ਆਉਂਦੇ ਨੇ, ਤਾਂ ਮੈਂ ਸ਼ਰਾਬ ਪੀ ਸਕਦਾ, ਮੇਰੇ SGPT ਉਹ ਸਹੀ ਆ ਰਹੇ ਨੇ। ਹੁਣ ਇਹ ਕਨਸੈਪਟ ਜਿਹੜਾ ਆ ਧਾਰਿਆ ਹੋਇਆ ਲੋਕਾਂ ਨੇ ਕਿ ਮੈਂ ਸ਼ਰਾਬ ਪੀ ਕੇ ਵੀ ਮੇਰਾ Liver ਠੀਕ ਹੈ, ਤਾਂ ਇਹ ਇੱਕ ਫਿਰ ਤਾਂ ਸ਼ਰਾਬ ਪੀ ਜਾਣਗੇ ਉਹ ਲਗਾਤਾਰ,
ਇਹ ਵੀ ਜ਼ਰੂਰੀ ਵੀ ਸ਼ਰਾਬ ਪੀਣ ਵਾਲਿਆਂ ਦੇ Liver ਖਰਾਬ ਹੁੰਦੇ ਨੇ। ਸ਼ਰਾਬ ਤਾਂ ਇੱਥੇ ਤੱਕ ਹੁਣ ਇੱਕ ਰਿਸਰਚ ਆਈ ਹੈ ਕਿ 100 ਜਨਾਨੀਆਂ ਦੇ ਉੱਤੇ ਜਿਹੜੀਆਂ ਸ਼ਰਾਬ ਨਹੀਂ ਸੀ ਕਦੇ ਪੀਂਦੀਆਂ, ਰਿਸਰਚ ਕੀਤੀ ਕਿ ਉਹਨਾਂ ਦੇ ਅੰਦਰ ਹੀ ਐਲਕੋਹਲ ਬਣਨ ਲੱਗ ਗਿਆ।
ਅੰਦਰ ਹੀ ਸਰੀਰ ਦੇ ਸ਼ਰਾਬ ਬਣਨ ਲੱਗ ਗਈ।
ਸਰੀਰ ਦੇ ਅੰਦਰ ਹੀ ਸ਼ਰਾਬ ਮਤਲਬ ਅਲਕੋਹਲ ਬਣਨ ਲੱਗ ਗਿਆ, ਸ਼ਰਾਬ ਹੀ ਹੋ ਗਈ ਉਹ Liver ਦੇ ਕਾਰਨ।
ਜਾਣੀ ਉਹ ਅਲਕੋਹਲ ਟਾਈਪ ਚੀਜ਼ ਬਣਨ ਲੱਗ ਗਈ
ਹਾਂ, ਇੱਕ ਰਿਸਰਚ ਹੁਣ ਆਈ ਹੈ ਸਾਹਮਣੇ ਵੀ ਉਹ ਬੜੀਆਂ ਤਰ੍ਹਾਂ ਦੀਆਂ ਦਵਾਈਆਂ ਉਹਨਾਂ ਨੇ ਲਈਆਂ, ਫਿਰ ਉਹ ਯੂਨੀਵਰਸਿਟੀ ਨੇ ਉਹਨਾਂ 'ਤੇ ਰਿਸਰਚ ਕੀਤੀ ਹੈ ਵੀ ਅੰਦਰ ਵੀ ਤੁਹਾਡੇ ਅਲਕੋਹਲ ਬਣਨ ਲੱਗ ਜਾਂਦਾ।
ਜੇ ਤੁਸੀਂ ਆਪਣੀ ਡਾਈਟ ਨੂੰ ਸਹੀ ਨਹੀਂ ਰੱਖਦੇ।
ਸਹੀ ਡਾਈਟ ਨੂੰ ਸਹੀ ਨਹੀਂ ਰੱਖਦੇ, Liver ਨੂੰ ਸਹੀ ਨਹੀਂ ਰੱਖਦੇ।
ਦੇਸੀ ਘਿਓ ਆ ਜੀ ਪੰਜਾਬ ਦੇ ਵਿੱਚ ਆਉਂਦਾ, ਉਹ ਤਾਂ ਬੰਦ ਕਰ ਦਿੰਦੇ ਨੇ।
ਖਾਣਾ ਚਾਹੀਦਾ ਜੀ ਜਿਹਨੂੰ ਨਹੀਂ। ਦੇਖੋ,
ਉਹ ਡਾਕਟਰ ਦਾ ਕਲਰ ਤੋਂ ਫੜ ਕੇ ਕਹਿੰਦਾ ਕਿ ਬੰਦ ਕਰ ਦੇ, ਨਹੀਂ ਤਾਂ ਮਰ ਜਾਏਗਾ।
ਇਹ ਤਾਂ ਪ੍ਰਚਾਰ ਦੇਖੋ ਕੰਪਨੀਆਂ ਨੇ ਆਪਣੇ ਪ੍ਰੋਡਕਟ ਵੇਚਣ ਦੇ ਲਈ ਬਹੁਤ ਵੱਡੇ ਲੈਵਲ ਦੇ ਉੱਤੇ ਕੀਤਾ, ਟੀਵੀ ਰਾਹੀਂ ਕੀਤਾ ਹੈ ਨਾ, ਇਹ ਡਾਕਟਰਾਂ ਰਾਹੀਂ ਵੀ ਕੀਤਾ ਆ। ਜਦੋਂ ਇਹ ਪੁਰਾਣੇ ਬਜ਼ੁਰਗ ਪਿਛਲੇ ਸਮਿਆਂ ਤੋਂ ਦੇਸੀ ਘਿਓ, ਸਾਡੇ ਮਹਾਰਾਜ ਕ੍ਰਿਸ਼ਨ ਜੀ ਮੱਖਣ ਖਾਂਦੇ ਰਹੇ ਨਾ, ਮਿਸ਼ਰੀ ਖਾਂਦੇ ਰਹੇ ਨਾਲ, ਫਿਰ ਜਦ ਉਹ ਐਡੇ ਵੱਡੇ ਅਵਤਾਰ ਹੈ ਨਾ, ਵੀ ਉਹ ਕੀ ਮੈਸੇਜ ਦੇਣਾ ਚਾਹੁੰਦੇ ਸੀ?
ਹੂੰ
ਤੁਸੀਂ ਕਦੇ ਵੀ ਕ੍ਰਿਸ਼ਨ ਮਹਾਰਾਜ ਦੀ ਫੋਟੋ ਦੇਖ ਲਓ ਤਾਂ ਉਹ ਮੱਖਣ ਇੱਦਾਂ ਖਾ ਰਹੇ ਨੇ, ਉਹ ਖਾਂਦੇ ਸੀ, ਸਾਰੇ ਬਜ਼ੁਰਗ ਸਾਡੇ ਖਾਂਦੇ ਸੀ, ਤਾਂ ਹੀ ਤਾਂ ਕਦੇ ਉਹਨਾਂ ਨੂੰ ਗੋਡਿਆਂ ਦੀ ਪ੍ਰੋਬਲਮ ਨਹੀਂ ਸੀ ਆਉਂਦੀ, ਮੋਢਿਆਂ ਦੀ ਪ੍ਰੋਬਲਮ ਨਹੀਂ ਸੀ ਆਉਂਦੀ, ਕੋਈ ਗਰੀਸ ਨਹੀਂ ਸੀ ਘਟਦਾ।
ਹੂੰ
ਹੁਣ ਤਾਂ ਬਾਡੀ ਦੇ ਵਿੱਚ ਖੁਸ਼ਕੀ ਉਹ ਇੰਨੀ ਹੈ ਕਿ ਸਕਿਨ ਦੇ ਉੱਤੇ ਝਲਕਦੀ ਹੈ ਖੁਸ਼ਕੀ, ਤਦ ਹੀ ਫਿਰ ਫਰਕ ਪੈਂਦਾ।
ਜਿਵੇਂ Liver cirrhosis ਦੀ ਜਿਨ੍ਹਾਂ ਨੂੰ ਦਿੱਕਤ ਆਉਂਦੀ ਹੈ, ਉਹ ਜੇ ਇਸ ਚੀਜ਼ ਦਾ ਸੇਵਨ ਕਰਦੇ ਨੇ ਜਾਂ ਤੁਹਾਡੇ ਨਾਲ ਸੰਪਰਕ ਕਰਦੇ ਨੇ, ਇਹੀ ਹੈ।
ਉਹਨਾਂ ਨੂੰ ਤਾਂ ਦਿੰਦੇ ਹੀ ਇਹ ਆ ਜੀ, ਇਹ ਇਕੱਲਾ ਨਹੀਂ ਦਿੰਦੇ, ਫਿਰ ਤਿੰਨ ਚਾਰ ਹੋਰ ਨਾਲ ਮੈਡੀਸਨ, ਲੀਵਰ ਪਾਊਡਰ, ਉਹਨਾਂ ਨੂੰ ਕਬਜ਼ ਵੀ ਹੁੰਦੀ ਹੈ, ਗੈਸ ਦਿਮਾਗ ਨੂੰ ਚੜ੍ਹਦੀ ਹੈ, ਬੇਹੋਸ਼ੀ ਹੋ ਜਾਂਦੀ ਹੈ, ਸਕਿਨ ਦੇ ਉੱਤੇ ਬਹੁਤ ਖਾਰਸ਼ ਹੋਣ ਲੱਗ ਜਾਂਦੀ ਹੈ। ਉਹ ਫਿਰ ਕਈ ਚੀਜ਼ਾਂ ਹੋਰ ਨਾਲ ਦੇਣੀਆਂ ਪੈਂਦੀਆਂ ਅਕੋਰਡਿੰਗ ਟੂ ਪੇਸ਼ੈਂਟ ਕਿ ਉਹਦੇ 'ਤੇ ਪ੍ਰੋਬਲਮ ਕਿੰਨੀ ਆ।
ਪ੍ਰੋਬਲਮ ਕਿੰਨੀ ਆ? ਬਿਲਕੁਲ।
15 ਦਿਨਾਂ ਦੇ ਵਿੱਚ ਦਵਾਈ ਇਹ ਅਸਰ ਨਾ ਕਰੇ ਤਾਂ ਮੈਂ ਨਹੀਂ ਮੰਨਦਾ ਕਿ ਦਵਾਈ ਹੋਰ ਕੋਈ ਅਸਰ ਕਰੂਗੀ।
ਜਾਣੀ ਤੁਸੀਂ ਐਡੀ ਵੱਡੀ ਗੱਲ ਆਖ ਰਹੇ ਹੋ ਔਨ the record.
ਮਤਲਬ ਸਾਡੀਆਂ ਸਾਰੀਆਂ ਦਵਾਈਆਂ ਦਾ ਹੀ ਇਹ ਹੈ, ਇਕੱਲੀ ਲਿਵਰ ਦੀ ਦਵਾਈ ਦਾ ਨਹੀਂ, ਕਿ ਅਸੀਂ 15 ਦਿਨਾਂ ਤੋਂ ਵੱਧ ਕਿਸੇ ਪੇਸ਼ੈਂਟ ਨੂੰ ਦਵਾਈ ਨਹੀਂ ਦਿੰਦੇ। 15 ਦਿਨਾਂ ਤੋਂ ਬਾਅਦ ਜੇ ਪੇਸ਼ੈਂਟ ਕਹਿੰਦਾ ਮੈਨੂੰ ਫਾਇਦਾ ਹੋਇਆ ਤਾਂ ਅਸੀਂ ਦਵਾਈ ਦਿੰਦੇ ਹਾਂ, ਨਹੀਂ ਅਸੀਂ ਪੇਸ਼ੈਂਟ ਨੂੰ ਮਨਾ ਕਰ ਦਿੰਦੇ ਹਾਂ ਉਸ ਲੈਵਲ ਦੇ ਉੱਤੇ ਕਿ ਜੇ 15 ਦਿਨਾਂ 'ਚ ਜਿਹੜੀ ਦਵਾਈ ਨੇ ਫਾਇਦਾ ਨਹੀਂ ਕੀਤਾ ਤਾਂ ਉਹਨੇ ਆਉਣ ਵਾਲੇ ਸਮੇਂ 'ਚ ਨਹੀਂ ਕਰਨਾ, ਉਹਨੇ 15 ਮਹੀਨਿਆਂ 'ਚ ਵੀ ਨਹੀਂ ਕਰਨਾ, ਉਹਨੇ 2 ਸਾਲ 'ਚ ਵੀ ਨਹੀਂ ਕਰਨਾ।
ਤਾਂ ਦਵਾਈ ਦਿੰਦੇ।
ਟਰਾਂਸਪਲਾਂਟ ਕੋਈ ਇਹ ਨਹੀਂ ਕਿ ਕਿਸੇ ਫੈਕਟਰੀ ਦੇ ਵਿੱਚ ਬਣਦਾ ਲਿਵਰ ਹੈ, ਉੱਥੋਂ ਲਿਆ ਕੇ ਇਹਨੂੰ ਪਾ ਦੇਣਾ। ਟੈਸਟ ਕਰਕੇ ਪੂਰੇ ਬਲੱਡ ਮੈਚ ਅਗਰ ਤੁਹਾਡਾ ਕਰਦਾ ਕਿਸੇ ਪਰਿਵਾਰਕ ਮੈਂਬਰ ਦਾ ਜਾਂ ਕਿਸੇ ਦਾ ਵੀ, ਤਾਂ ਉਹਦੇ ਲਿਵਰ ਦਾ ਕੁਝ ਹਿੱਸਾ ਲਿਆ ਜਾਂਦਾ ਹੈ ਜਿਹੜਾ ਦੂਸਰੇ ਵਿਅਕਤੀ ਦੇ ਲਿਵਰ ਦੇ ਨਾਲ ਅਟੈਚ ਕੀਤਾ ਜਾਂਦਾ ਹੈ। ਫਿਰ ਜਿਸ ਵਿਅਕਤੀ ਦਾ ਲਿਆ ਜਾਂਦਾ ਉਹ ਵੀ 4 ਤੋਂ 5 ਹਫ਼ਤਿਆਂ ਦੇ ਵਿੱਚ ਪੂਰਾ ਹੋ ਜਾਂਦਾ, ਆਪਣੀ ਸ਼ੇਪ ਆਪ ਪੂਰੀ, ਇੱਕੋ ਇੱਕ ਅੰਗ ਹੈ ਪੂਰੀ ਬਾਡੀ ਦਾ ਜਿਹੜਾ ਕੁਦਰਤ ਨੇ ਐਸਾ ਬਣਾਇਆ, ਨਹੀਂ ਦੋ ਦੋ ਅੰਗ ਬਣਾਏ ਨੇ ਤਕਰੀਬਨ, ਹਨਾ, ਫੇਫੜੇ, ਗੁਰਦੇ, ਕਿਡਨੀਆਂ, ਸਾਰਾ ਕੁਝ ਦੋ ਦੋ, ਹਨਾ।
ਉਹੀ ਸੇਮ ਸ਼ੇਪ ਬਣ ਜਾਂਦੀ ਹੈ ਇਦਾਂ ਦੀ। ਉਹ।
ਇਹ ਇੱਕ ਹੈ, ਪਰ ਇਹਨੂੰ ਇੰਨੀ ਤਾਕਤ ਬਖਸ਼ੀ ਹੈ ਵੀ ਇਹਨੂੰ ਅਗਰ ਕੱਟ ਵੀ ਲਿਆ ਜਾਂਦਾ, ਕੱਟ ਕੇ ਦੂਸਰੇ ਵਿਅਕਤੀ ਦੇ ਪਾਇਆ ਵੀ ਜਾਂਦਾ, ਤਾਂ ਫਿਰ ਵੀ ਇਹ 4 ਤੋਂ 5 ਹਫ਼ਤਿਆਂ ਦੇ ਵਿੱਚ ਆਪਣੀ ਸ਼ੇਪ ਜਿਹੜੀ ਹੈ ਪ੍ਰੋਪਰ ਕਰ ਲੈਂਦਾ, ਅਗਰ ਤੰਦਰੁਸਤ ਆਹਾਰ ਇਹਨੂੰ ਮਿਲਦਾ ਰਹੇ।
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਰਹਿਮਤ ਟੀਵੀ ਤੇ ਮੈਂ ਹਰਵਿੰਦਰ ਖੰਨਾ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਆਹ 1.5 ਕਿਲੋ ਦੀ ਚੀਜ਼ ਹੈ ਜੀ ਮੇਰੇ ਹੱਥ ਦੇ, ਮਨੁੱਖੀ ਅੰਗ ਆ ਇਹ। ਕਹਿੰਦੇ 1.5 ਕਿਲੋ ਦੀ ਇਹ ਚੀਜ਼ ਜੇ ਖਰਾਬ ਹੋ ਜਾਵੇ ਤਾਂ ਕਰੋੜਾਂ ਕਰੋੜਾਂ ਅਰਬਾਂ ਅਰਬਾਂ ਰੁਪਈਆ ਤੁਹਾਡਾ ਖਰਚਾ ਦਿੰਦੀ ਹੈ। ਸਰੀਰ ਦਾ ਮੇਨ ਅੰਗ ਲੀਵਰ, ਇਹ ਲੀਵਰ ਦੀ ਬਣਤਰ ਹੈ ਮੇਰੇ ਹੱਥ ਦੇ ਵਿੱਚ ਤੁਸੀਂ ਦੇਖ ਰਹੇ ਹੋ। ਮਨੁੱਖੀ ਸਰੀਰ ਦਾ ਇੰਜਣ ਕਹਿੰਦੇ ਨੇ ਇਹਨੂੰ। ਸਾਡੇ ਨਾਲ ਜਿਹੜੇ ਵੈਦ ਨੇ, ਜਿਹੜੇ ਡਾਕਟਰ ਨੇ ਹਰਜੀਤ ਸਿੰਘ ਮਾਵੀ, ਇਸ ਦੇ ਫੁੱਲੀ ਐਕਸਪਰਟ ਨੇ। ਉਹ ਇਸ ਨੂੰ ਇੰਜਣ ਕਹਿੰਦੇ ਨੇ ਕਿ ਮੇਨ ਇੰਜਣ ਹੈ ਜੀ ਇਹ। ਬਹੁਤ ਬਹੁਤ ਸਵਾਗਤ ਹੈ ਸਰ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਨੇ?
ਜੀ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਕਹਿੰਦੇ 1.5 ਕਿਲੋ ਦਾ ਦਿਖਦਾ, ਕਰੋੜਾਂ ਦੀਆਂ ਜ਼ਮੀਨਾਂ ਵਿਕਾ ਦੂ ਜੇ ਇਹਨੂੰ ਕੁਝ ਹੋ ਗਿਆ।
ਜੀ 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 ਜੀ। ਬਾਡੀ ਦਾ ਸਿਰਫ ਇੱਕੋ ਇੱਕ ਇਹ ਅੰਗ ਹੈ ਜਿਹੜਾ ਆਪਣੇ ਆਪ ਨੂੰ ਠੀਕ ਕਰ ਲੈਂਦਾ ਜਦੋਂ ਕੋਈ ਪ੍ਰੋਬਲਮ ਆਉਂਦੀ ਹੈ।
ਹਾਂ ਅਸੀਂ ਤੁਹਾਨੂੰ ਇਸ ਦੇ ਬਾਰੇ ਵੀ ਦੱਸਾਂਗੇ, ਇਹ ਅੰਮ੍ਰਿਤ ਹੈ, ਇਹਦੇ ਬਾਰੇ ਵੀ ਆਪਾਂ ਜਿਹੜੀ ਗੱਲਬਾਤ ਜ਼ਰੂਰ ਕਰਾਂਗੇ। ਲਿਵਰ ਦਾ ਅੰਮ੍ਰਿਤ ਹੈ ਇਹ।
ਜਿੱਥੇ ਇਹ ਕਰੋੜਾਂ ਰੁਪਈਆ ਖਾ ਜਾਂਦਾ, ਉੱਥੇ ਜਿਹੜੀ ਬੋਤਲ ਤੁਸੀਂ ਹੁਣ ਹੱਥ ਦੇ ਵਿੱਚ ਚੱਕੀ ਬੈਠੇ ਹੋ, ਇਹ ਕਰੋੜਾਂ ਰੁਪਈਆ ਬਚਾ ਦਿੰਦੀ ਹੈ।
ਹਾਂ ਹਾਂ, ਅੱਛਾ, ਇਹ ਇੰਨੀ ਕੁ ਬੋਤਲ ਕਰੋੜਾਂ ਰੁਪਈਆ ਬਚਾ ਦੂ।
ਹਾਂ, ਇਹਦੇ 'ਚ ਕੋਈ ਝੂਠ ਤੇ ਦੁਹਰਾਏ ਵਾਲੀ ਕੋਈ ਵਧਾ ਕੇ ਗੱਲ ਦੱਸਣ ਵਾਲੀ ਗੱਲ ਨਹੀਂ ਹੈਗੀ।
ਹਾਂ,
ਸੱਚਮੁੱਚ ਹੀ ਇਦਾਂ ਦੇ ਪੇਸ਼ੈਂਟ ਆਉਂਦੇ ਆ, ਆਹ ਰਜਿਸਟਰ ਭਰਿਆ ਪਿਆ ਆ, ਜਿਨ੍ਹਾਂ ਦਾ ਕਰੋੜਾਂ ਰੁਪਈਆ ਇਸ ਲੀਵਰ ਅੰਮ੍ਰਿਤ ਨੇ ਬਚਾਇਆ ਆ। ਜਿੰਨੀਆਂ
ਜਿੰਨੀਆਂ ਉਹ ਪਰਚੀਆਂ ਬਣੀਆਂ ਪਈਆਂ ਨੇ ਇੰਨੀਆਂ ਸਾਰੀਆਂ।
ਹਾਂ, ਇਹ ਲੋਕਾਂ ਦੀਆਂ, ਉਹਨਾਂ ਲੋਕਾਂ ਦੀਆਂ ਹੀ ਨੇ ਜਿਨ੍ਹਾਂ ਨੂੰ ਇਹ ਸਮੱਸਿਆ ਲਿਵਰ ਦੀ ਆ ਜਾਂਦੀ ਹੈ। ਤੇ ਲਿਵਰ ਨੂੰ ਟਰਾਂਸਪਲਾਂਟ ਕਰਨ ਦੇ ਲਈ ਜਦੋਂ ਦੱਸ ਦਿੱਤਾ ਜਾਂਦਾ ਹੈ ਤਾਂ ਟਰਾਂਸਪਲਾਂਟ ਉਹ ਪੋਜੀਸ਼ਨ ਹੈ ਜਿੱਥੇ ਜਾ ਕੇ ਐਲੋਪੈਥੀ ਦੇ ਵਿੱਚ ਕੋਈ ਵੀ ਇਹਦਾ ਹੋਰ ਕੋਈ ਹੱਲ ਨਹੀਂ ਰਹਿੰਦਾ।
ਹਾਂ
ਇਹ ਜਿਹੜਾ ਹੈਗਾ ਦੂਸਰੇ ਵਿਅਕਤੀ ਦੇ ਅੰਦਰੋਂ ਇਹਦਾ ਕੁਝ ਟੁਕੜਾ ਲਿਆ ਜਾਂਦਾ। ਤੁਸੀਂ ਇੱਕ ਕਮਾਲ ਦੀ ਗੱਲ ਹੋਰ ਦੇਖ ਲਓ, ਇਹਨੂੰ ਕੱਟ ਕੇ ਆਪਰੇਸ਼ਨ ਦੇ ਨਾਲ।
ਹਾਂ, ਕੱਟ ਕੇ ਮਤਲਬ ਕਿਵੇਂ ਕੱਟ ਕੇ?
ਦੂਸਰੇ ਵਿਅਕਤੀ ਦਾ ਲਿਵਰ ਦਾ ਕੁਛ ਹਿੱਸਾ, ਟਰਾਂਸਪਲਾਂਟ ਜਿਹਨੂੰ ਕਹਿੰਦੇ ਨੇ, ਉਹ ਟਰਾਂਸਪਲਾਂਟ ਕੋਈ ਇਹ ਨਹੀਂ ਕਿ ਕਿਸੇ ਫੈਕਟਰੀ ਦੇ ਵਿੱਚ ਬਣਦਾ ਲਿਵਰ ਹੈ, ਉੱਥੋਂ ਲਿਆ ਕੇ ਇਹਨੂੰ ਪਾ ਦੇਣਾ।
ਕਿਵੇਂ? ਹਾਂ, ਜਿਹੜਾ ਟ੍ਰਾਂਸਪਲਾਂਟ ਕਹਿੰਦੇ ਨੇ।
ਟੈਸਟ ਕਰਕੇ ਪੂਰੇ ਬਲੱਡ ਮੈਚ ਅਗਰ ਤੁਹਾਡਾ ਕਰਦਾ ਕਿਸੇ ਪਰਿਵਾਰਕ ਮੈਂਬਰ ਦਾ ਜਾਂ ਕਿਸੇ ਦਾ ਵੀ, ਤਾਂ ਉਹਦੇ ਲਿਵਰ ਦਾ ਕੁਝ ਹਿੱਸਾ ਲਿਆ ਜਾਂਦਾ ਹੈ ਜਿਹੜਾ ਦੂਸਰੇ ਵਿਅਕਤੀ ਦੇ ਲਿਵਰ ਦੇ ਨਾਲ ਅਟੈਚ ਕੀਤਾ ਜਾਂਦਾ ਹੈ।
ਹੂੰ
ਫਿਰ ਜਿਸ ਵਿਅਕਤੀ ਦਾ ਲਿਆ ਜਾਂਦਾ ਉਹ ਵੀ 4 ਤੋਂ 5 ਹਫ਼ਤਿਆਂ ਦੇ ਵਿੱਚ ਪੂਰਾ ਹੋ ਜਾਂਦਾ, ਆਪਣੀ ਸ਼ੇਪ ਆਪ ਪੂਰੀ, ਇੱਕੋ ਇੱਕ ਅੰਗ ਹੈ ਪੂਰੀ ਬਾਡੀ ਦਾ ਜਿਹੜਾ ਕੁਦਰਤ ਨੇ ਐਸਾ ਬਣਾਇਆ, ਨਹੀਂ ਦੋ ਦੋ ਅੰਗ ਬਣਾਏ ਨੇ ਤਕਰੀਬਨ, ਹਨਾ, ਫੇਫੜੇ, ਗੁਰਦੇ, ਕਿਡਨੀਆਂ, ਸਾਰਾ ਕੁਝ ਦੋ ਦੋ, ਹਨਾ।
ਉਹੀ ਸੇਮ ਸ਼ੇਪ ਬਣ ਜਾਂਦੀ ਹੈ ਇਦਾਂ ਦੀ ਉਹ। ਹੂੰ ਹੂੰ
ਇਹ ਇੱਕ ਹੈ, ਪਰ ਇਹਨੂੰ ਇੰਨੀ ਤਾਕਤ ਬਖਸ਼ੀ ਹੈ ਵੀ ਇਹਨੂੰ ਅਗਰ ਕੱਟ ਵੀ ਲਿਆ ਜਾਂਦਾ, ਕੱਟ ਕੇ ਦੂਸਰੇ ਵਿਅਕਤੀ ਦੇ ਪਾਇਆ ਵੀ ਜਾਂਦਾ, ਤਾਂ ਫਿਰ ਵੀ ਇਹ 4 ਤੋਂ 5 ਹਫ਼ਤਿਆਂ ਦੇ ਵਿੱਚ ਆਪਣੀ ਸ਼ੇਪ ਜਿਹੜੀ ਹੈ ਪ੍ਰੋਪਰ ਕਰ ਲੈਂਦਾ, ਅਗਰ ਤੰਦਰੁਸਤ ਆਹਾਰ ਇਹਨੂੰ ਮਿਲਦਾ ਰਹੇ।
ਹੂੰ
ਜਿੱਦਾਂ ਆਹ ਜਿਹੜੀ ਦਵਾਈ ਦੀ ਤੁਸੀਂ ਆਪਾਂ ਗੱਲ ਕਰਦੇ ਹਾਂ ਲੀਵਰ ਅੰਮ੍ਰਿਤ ਦੀ, ਇਹਨੇ ਲੋਕਾਂ ਦਾ ਉਹ ਕਰੋੜਾਂ ਰੁਪਈਆ ਇਸ ਤਰੀਕੇ ਨਾਲ ਬਚਾਇਆ ਕਿ ਹਸਪੀਟਲਾਂ ਦੇ ਵਿੱਚ ਪਏ ਲੋਕਾਂ ਨੂੰ ਮੈਂ ਇਹਦੇ ਕਨਫੀਡੈਂਸ ਦੇ ਨਾਲ ਕਹਿ ਦਿੰਦਾ ਕਿ ਤੁਸੀਂ ਇੱਥੋਂ ਛੁੱਟੀ ਲੈ ਲਓ, 15 ਦਿਨ ਇਹ ਦਵਾਈ ਨੂੰ ਯੂਜ਼ ਕਰੋ। ਕੋਈ ਬਹੁਤਾ ਲੰਮਾ ਚੌੜਾ ਤਾਂ ਹਿਸਾਬ ਕਿਤਾਬ ਹੈ ਹੀ ਨਹੀਂ ਕਿ ਤੁਸੀਂ ਹਾਂ ਖਾਣੀ ਤੁਹਾਨੂੰ 6 ਮਹੀਨੇ ਪੈ ਸਕਦੀ ਆ, ਉਹ ਵੱਖਰੀ ਆ, ਬਟ ਜੇ 15 ਦਿਨਾਂ ਦੇ ਵਿੱਚ ਦਵਾਈ ਇਹ ਅਸਰ ਨਾ ਕਰੇ ਤਾਂ ਮੈਂ ਨਹੀਂ ਮੰਨਦਾ ਕਿ ਦਵਾਈ ਹੋਰ ਕੋਈ ਅਸਰ ਕਰੂਗੀ।
ਹੂੰ ਉਹ ਗੱਲ ਵੱਖਰੀ ਹੈ। ਹਾਂ, ਜਾਣੀ ਤੁਸੀਂ ਐਡੀ ਵੱਡੀ ਗੱਲ ਆਖ ਰਹੇ ਹੋ ਔਨ the record.
ਮਤਲਬ ਸਾਡੀਆਂ ਸਾਰੀਆਂ ਦਵਾਈਆਂ ਦਾ ਹੀ ਇਹ ਹੈ, ਇਕੱਲੀ ਲਿਵਰ ਦੀ ਦਵਾਈ ਦਾ ਨਹੀਂ, ਕਿ ਅਸੀਂ 15 ਦਿਨਾਂ ਤੋਂ ਵੱਧ ਕਿਸੇ ਪੇਸ਼ੈਂਟ ਨੂੰ ਦਵਾਈ ਨਹੀਂ ਦਿੰਦੇ।
ਹੂੰ
15 ਦਿਨਾਂ ਤੋਂ ਬਾਅਦ ਜੇ ਪੇਸ਼ੈਂਟ ਕਹਿੰਦਾ ਮੈਨੂੰ ਫਾਇਦਾ ਹੋਇਆ ਤਾਂ ਅਸੀਂ ਦਵਾਈ ਦਿੰਦੇ ਹਾਂ, ਨਹੀਂ ਅਸੀਂ ਪੇਸ਼ੈਂਟ ਨੂੰ ਮਨਾ ਕਰ ਦਿੰਦੇ ਹਾਂ ਉਸ ਲੈਵਲ ਦੇ ਉੱਤੇ ਕਿ ਜੇ 15 ਦਿਨਾਂ 'ਚ ਜਿਹੜੀ ਦਵਾਈ ਨੇ ਫਾਇਦਾ ਨਹੀਂ ਕੀਤਾ ਤਾਂ ਉਹਨੇ ਆਉਣ ਵਾਲੇ ਸਮੇਂ 'ਚ ਨਹੀਂ ਕਰਨਾ, ਉਹਨੇ 15 ਮਹੀਨਿਆਂ 'ਚ ਵੀ ਨਹੀਂ ਕਰਨਾ, ਉਹਨੇ 2 ਸਾਲ 'ਚ ਵੀ ਨਹੀਂ ਕਰਨਾ।
ਤਾਂ ਦਵਾਈ ਦਿੰਦੇ। ਹੂੰ ਜਾਣੀ ਲੋਕਾਂ ਦਾ ਜੇ ਆਪਾਂ ਯਕੀਨ ਮੰਨੀਏ ਤਾਂ ਤੁਸੀਂ ਯਕੀਨ ਟੁੱਟਣ ਨਹੀਂ ਦਿੰਦੇ ਹੈਗੇ।
ਸਰ ਮੈਂ ਤਾਂ ਚਲੋ ਵਾਹਿਗੁਰੂ ਦੀ ਕਿਰਪਾ ਆ ਸੱਚੇ ਪਾਤਸ਼ਾਹ ਦੀ ਕਿ ਇਸ ਦਵਾਈ ਦੇ ਵਿੱਚ 17 ਜੜੀਆਂ ਬੂਟੀਆਂ ਪੈਂਦੀਆਂ ਨੇ।
17 ਜੜੀਆਂ ਬੂਟੀਆਂ।
ਹੁਣ ਅਸੀਂ ਇਹਨੂੰ ਹੋਰ ਅਪਗ੍ਰੇਡ ਕਰਤਾ ਪਹਿਲਾਂ ਨਾਲੋਂ ਵੀ।
ਹਾਂ।
17 ਜੜੀਆਂ ਬੂਟੀਆਂ ਜਦੋਂ ਪਾਉਂਦੇ ਆ ਉਹਦੇ 'ਚ ਕੋਈ ਕੰਪਰੋਮਾਈਜ਼ ਨਹੀਂ ਕੀਤਾ ਜਾਂਦਾ। ਇਹਦੇ ਨਾਲ ਦੀਆਂ ਹੀ ਹੋਰ ਬੜੇ ਸਸਤੇ ਭਾਅ ਦੇ ਉੱਤੇ ਮਿਲ ਜਾਂਦੀਆਂ ਨੇ ਚੀਜ਼ਾਂ। ਕੋਈ ਕਿਸੇ ਕੰਟਰੀ ਤੋਂ ਆਉਂਦੀ ਹੈ, ਜਿੱਦਾਂ ਰੂਮੀ ਮਸਤਗੀ ਈਰਾਨ ਦੀ ਵਧੀਆ ਸਭ ਤੋਂ, ਉਹ ਮਹਿੰਗੀ ਵੀ ਆ, ਉਹੀ ਚੀਜ਼ਾਂ ਇੱਧਰ ਸਸਤੀਆਂ ਵੀ ਹੈ।
ਹੂੰ ਹੂੰ
ਜਿੱਦਾਂ ਭਖੜਾ ਹੈਗਾ, ਪਾਣੀ ਸੁਕਾਉਣ ਦੇ ਲਈ ਕੰਮ ਆਉਂਦਾ ਹੈ ਨਾ, ਉਹ 1200 ਰੁਪਏ ਕਿੱਲੋ ਵੀ ਹੈ ਅਤੇ 200-250 ਰੁਪਏ ਕਿੱਲੋ ਵੀ ਹੈ।
ਹੂੰ 1200 ਰੁਪਏ ਕਿਲੋ ਵੀ ਪਿਆ ਹੈ ਤੇ 250 ਰੁਪਏ ਕਿਲੋ ਵੀ ਹੈਗਾ।
ਤੁਸੀਂ ਭਖੜਾ ਦੇਖ ਲਓ, ਆਮ ਭਖੜਾ ਖੜਾ ਹੁੰਦਾ, ਆਪਾਂ ਕਦੇ ਗੌਰ ਨਹੀਂ ਕਰਦੇ ਹੈ ਨਾ, ਪਰ ਭਖੜੇ ਦੀ ਸਪੈਸ਼ਲ ਖੇਤੀ ਹੋ ਰਹੀ ਹੈ।
ਹੂੰ
ਕਿੰਨੇ ਕਿੰਨੇ ਰਾਜਸਥਾਨ ਵਰਗੇ ਸੂਬਿਆਂ ਦੇ ਵਿੱਚ ਭਖੜੇ ਦੀ ਖੇਤੀ ਹੋ ਰਹੀ ਹੈ, ਜਿੱਥੇ ਭਖੜੇ ਨੂੰ ਫਿਰ ਵੇਚਿਆ ਜਾਂਦਾ ਪਕਾ ਕੇ ਮਾਰਕੀਟ ਦੇ ਵਿੱਚ, ਆਯੁਰਵੇਦ ਦੇਸੀ ਦਵਾਈਆਂ ਦੇ ਜੜੀ ਬੂਟੀਆਂ ਦੇ ਬਾਜ਼ਾਰ ਦੇ ਵਿੱਚ।
ਸਪੈਸ਼ਲ ਖੇਤੀ। ਹੂੰ ਹਾਂ
ਤੁਸੀਂ ਮੋਹਾਲੀ ਅਤੇ ਚੰਡੀਗੜ੍ਹ ਕਦੇ ਵੀ ਜਾਓ, ਸੜਕਾਂ ਦੇ ਕਿਨਾਰੇ ਉੱਤੇ ਜਿੰਨਾ ਆਂਵਲਾ, ਜਿੰਨੀ ਹਰੜ, ਜਿੰਨਾ ਬਹੇੜਾ ਚੰਡੀਗੜ੍ਹ ਤੇ ਮੋਹਾਲੀ ਦੀਆਂ ਸੜਕਾਂ ਤੇ ਖੜਾ ਹੈ, ਇੰਨਾ ਪੰਜਾਬ ਦੇ ਵਿੱਚ ਕਿਤੇ ਨਹੀਂ।
ਹਾਂ,
ਪੂਰੇ ਪੰਜਾਬ ਦੇ ਵਿੱਚ ਮੋਹਾਲੀ ਤੇ ਚੰਡੀਗੜ੍ਹ ਦੀਆਂ ਸੜਕਾਂ ਇਹ ਆਯੁਰਵੇਦ ਮੈਡੀਸਨ ਨੇ ਜਿਹੜੀਆਂ ਸਪਲਾਈ ਕਰਦੀਆਂ ਨੇ। ਸਪੈਸ਼ਲ ਉਹਦਾ ਇੱਕ ਠੇਕਾ ਚੜ੍ਹਦਾ ਹੈ। ਠੇਕੇਦਾਰ ਠੇਕਾ ਲੈਂਦੇ ਨੇ, ਬੋਲੀ ਹੁੰਦੀ ਹੈ। ਉਸ ਤੋਂ ਬਾਅਦ ਤੋੜਿਆ ਜਾਂਦਾ ਇਹਨੂੰ, ਤੋੜ ਕੇ ਸੁਕਾਇਆ ਜਾਂਦਾ, ਫਿਰ ਪ੍ਰੋਸੈਸ ਕਰਕੇ ਫਿਰ ਇਹਨੂੰ ਅੰਮ੍ਰਿਤਸਰ, ਸਹਾਰਨਪੁਰ ਉੱਥੇ ਵੇਚਿਆ ਜਾਂਦਾ, ਜਿੱਥੋਂ ਫਿਰ ਸਾਡੇ ਵਰਗੇ ਵੈਦ ਜਿਹੜੇ ਅੱਗੇ ਉਹ ਪਰਚੇਜ਼ ਕਰਕੇ ਲਿਆਉਂਦੇ ਨੇ।
ਜਿਹੜੀ ਸਰ, ਹੁਣ ਲੋਕਾਂ ਦੇ ਮਨਾਂ ਦੇ ਵਿੱਚ ਇੱਕ ਗੱਲ ਪਤਾ ਨਹੀਂ ਇਹ ਬੈਠੀ ਹੋਈ ਹੈ, ਪਤਾ ਨਹੀਂ ਇਹ ਸਹੀ ਆ ਗਲਤ ਆ, ਆਪਾਂ ਕਿਸੇ ਨੂੰ ਮਾੜਾ ਚੰਗਾ ਨਹੀਂ ਕਹਿੰਦੇ ਪਰ ਮੈਂ ਇੱਕ ਨਾ ਲੋਕਾਂ ਨੂੰ ਇੰਝ ਲੱਗਦਾ ਕਿ ਯਾਰ ਮੈਨੂੰ ਨੌਲੇਜ ਬਹੁਤ ਹੈ ਜਿਵੇਂ ਹੁਣ ਮੰਨ ਲਓ ਉਹਦੇ ਤੇਜ਼ਾਬ ਬਣ ਗਿਆ ਢਿੱਡ ਦੇ ਵਿੱਚ, ਗਰਮ ਗਰਮ ਜਿਹਾ ਲੱਗਿਆ ਤਾਂ ਸੇਕ ਜਿਹਾ ਬਣਦਾ ਔਰ ਇਹ ਗੱਲ ਘੁਟਿਆ ਘੁਟਿਆ ਜਿਹਾ ਹੋ ਗਿਆ ਕੋਈ ਉਹ ਫਲਾਣਾ ਕੈਪਸੂਲ ਲੈ ਲਾ ਉਹ ਫਲਾਣਾ ਕੋਈ SR ਲੈ ਲਾ, DSR ਲੈ ਲਾ, ਉਹ ਫਲਾਣਾ ਇਹ ਜੀ ਚੀਜ਼ ਲੈ ਲਾ।
ਜੀ, ਕਹਿਣਾ ਮੈਨੂੰ ਚਾਹੀਦਾ। ਜੀ।
ਉਹ ਲੈਣ ਤੋਂ ਬਾਅਦ ਫਿਰ ਉਹ ਕੀ, ਪਹਿਲਾਂ ਤਾਂ ਮੈਂ ਇਹੀ ਪੁੱਛੂੰਗਾ ਕਿ ਉਹ ਕਿੰਨਾ ਕੁ ਕਾਰਗਰ ਆ?
ਸਰ, ਸੈਲਫ ਮੈਡੀਸਨ ਜਿਹੜੀ ਹੈਗੀ ਹੈ ਨਾ,
ਅੱਛਾ, ਜਿਹੜੀ ਆਪ ਇਲਾਜ ਕਰਨਾ ਆਪਣਾ।
ਆਪ ਹੀ ਮੰਨ ਲਓ ਵੀ ਤੇਜ਼ਾਬ ਬਣ ਗਿਆ, ਲੈ ਲਓ। ਅਸਲ ਤਾਂ ਜਿਹੜਾ ਆਯੁਰਵੇਦ ਆ, ਉਹ ਤਾਂ ਕਾਰਨ ਲੱਭਦਾ ਹੈ ਵੀ ਇਹ ਤੇਜ਼ਾਬ ਬਣਨ ਲੱਗਿਆ ਤੇ ਕਿਉਂ ਬਣਦਾ ਤੇਜ਼ਾਬ।
ਅੱਛਾ, ਕਾਰਨ ਲੱਭਣਾ ਹੈ।
ਮੈਕਸਿਮਮ ਤੇਜ਼ਾਬ ਜਿਹੜਾ ਬਣਦਾ ਹੈ, ਤੇਜ਼ਾਬ ਤਾਂ ਬਾਡੀ ਦੇ ਵਿੱਚ ਬਣਨਾ ਚਾਹੀਦਾ ਨਾ, ਤਾਂ ਹੀ ਤੁਹਾਨੂੰ ਡਾਈਜੈਸਟ ਹੁੰਦਾ ਨਾ ਖਾਣਾ।
ਤੇਜ਼ਾਬ ਬਣਨਾ ਚਾਹੀਦਾ, ਮਤਲਬ ਕਿ ਤੇਜ਼ਾਬ ਕਿਉਂ ਲੋਕੀ ਕਹਿੰਦੇ ਨੇ ਤੇਜ਼ਾਬ ਤਾਂ ਬਣਨਾ ਹੀ ਨਹੀਂ ਚਾਹੀਦਾ।
ਤੇਜ਼ਾਬ ਇੱਕ ਐਸਿਡ ਹੈ ਜਿਹੜਾ ਖਾਣੇ ਨੂੰ ਗਾਲਦਾ ਆ, ਖਾਣੇ ਨੂੰ ਡਾਈਜੈਸਟ ਕਰਦਾ ਆ, ਬਟ ਜਦੋਂ ਉਹ ਜ਼ਿਆਦਾ ਮਾਤਰਾ ਦੇ ਵਿੱਚ ਬਣਨ ਲੱਗ ਜਾਂਦਾ ਹੈ।
ਅੱਛਾ, ਜ਼ਿਆਦਾ ਮਾਤਰਾ ਦੇ ਵਿੱਚ।
ਬਿਲੀਰੂਬਨ, ਪੀਲੀਆ ਜਿਹਨੂੰ ਆਪਾਂ ਕਹਿ ਦਿੰਦੇ ਆ, ਉਹ ਵੀ ਤਾਂ ਸਾਡਾ ਲਿਵਰ ਪ੍ਰੋਡਿਊਸ ਕਰਦਾ ਨਾ, ਬਣਾਉਂਦਾ ਹੈ। ਕਾਹਦੇ ਲਈ ਬਣਾਉਂਦਾ ਹੈ? ਖਾਣੇ ਨੂੰ ਹਜਮ ਕਰਨ ਦੇ ਲਈ। ਬਟ ਜਦੋਂ ਜ਼ਿਆਦਾ ਮਾਤਰਾ ਦੇ ਵਿੱਚ ਬਣਨ ਲੱਗ ਜਾਂਦਾ ਹੈ, steroid, urea, iron, calcium, phosphorus, ਇਹ ਜਿੰਨੀਆਂ ਵੀ ਧਾਤਾਂ ਹੈਗੀਆਂ, ਸੋਨਾ ਤੱਕ ਵੀ ਸਰੀਰ ਦੇ ਵਿੱਚ ਬਣਦਾ ਹੈ, ਲਿਵਰ ਪ੍ਰੋਡਿਊਸ ਕਰਦਾ ਹੈ।
ਸੋਨਾ ਤੱਕ ਸਰੀਰ ਦੇ ਅੰਦਰ ਬਣਦਾ ਹੈ।
ਬਣਦਾ ਹੈ, ਹਾਂ।
ਇਹ ਗੱਲ ਪਹਿਲਾਂ ਮਖੌਲੀਆ ਲੱਗਦੀ ਹੈ ਇਹ ਗੱਲ ਸੁਣਨ ਚ।
ਨਹੀਂ, ਤੁਹਾਡੇ ਅੰਦਰ ਹਰ ਇੱਕ ਚੀਜ਼ ਦੀ ਚਾਂਦੀ ਦੀ ਮਾਤਰਾ, ਸੋਨੇ ਦੀ ਮਾਤਰਾ, ਲੋਹੇ ਦੀ ਮਾਤਰਾ, ਤਾਂਬੇ ਦੀ ਮਾਤਰਾ, ਇਹ ਘਟਦੀ ਵੱਧਦੀ ਹੈ ਤਾਂ ਇਹ ਰੋਗ ਉਤਪੰਨ ਹੁੰਦੇ ਨੇ। ਆਇਰਨ ਦੀ ਮਾਤਰਾ ਘਟ ਜਾਂਦੀ ਹੈ, ਸਕਿਨ ਦੇ ਉੱਤੇ, ਚਿਹਰੇ ਦੇ ਉੱਤੇ ਛਾਈਆਂ ਪੈ ਜਾਂਦੀਆਂ ਨੇ। ਇਹ ਸਾਰਾ ਕੁਝ ਹੁੰਦਾ, ਤੁਸੀਂ ਦੇਖਿਆ ਨਾ। ਇਸੇ ਤਰ੍ਹਾਂ ਇਹ ਸਾਰੀਆਂ ਧਾਤਾਂ ਨੇ। ਸਟੀਰੋਇਡ ਵੀ ਤਾਂ ਬੰਦੇ ਦੀ ਬਾਡੀ 'ਚ ਬਣਦੀ ਹੈ, ਯੂਰੀਆ ਵੀ ਤਾਂ ਬੰਦੇ ਦੀ ਬਾਡੀ 'ਚ ਬਣਦਾ ਆ, ਪਰ ਉਹ ਇੱਕ ਲਿਮਟਿਡ ਮਾਤਰਾ ਦੇ ਵਿੱਚ।
ਲਿਮਟਿਡ ਮਾਤਰਾ ਦੇ ਵਿੱਚ।
ਸ਼ੂਗਰ ਵੀ ਤਾਂ ਬੰਦੇ ਦੀ ਬਾਡੀ ਨੂੰ ਚਾਹੀਦਾ ਨਾ ਐਨਰਜੀ ਦੇਣ ਦੇ ਲਈ ਬਾਡੀ ਨੂੰ, ਉਹ ਇੱਕ ਲਿਮਟਿਡ ਮਾਤਰਾ ਦੇ ਵਿੱਚ। ਬਟ ਜਦੋਂ ਇਹ ਕੋਈ ਵੀ ਚੀਜ਼ ਅਨਲਿਮਟਿਡ ਹੋ ਕੇ ਜਾਂ ਜ਼ਿਆਦਾ ਬਣਨ ਲੱਗ ਜਾਂਦੀ ਹੈ ਜਾਂ ਘੱਟ ਬਣਨ ਲੱਗ ਜਾਂਦੀ ਹੈ ਜਾਂ ਘਟੀਆ ਮਿਆਰ ਦੀ ਬਣਨ ਲੱਗ ਜਾਂਦੀ ਹੈ।
ਘਟੀਆ ਮਿਆਰ ਦੀ ਬਣਨਾ ਤੇ ਘਟੀਆ ਵੀ ਬਣਨਾ।
ਜਾਂ ਅੱਗੇ ਪਿੱਛੇ ਬਣਨਾ।
ਜਦੋਂ ਜ਼ਰੂਰਤ ਹੈ ਉਦੋਂ ਨਹੀਂ ਬਣਨਾ, ਜਦੋਂ ਨਹੀਂ ਜ਼ਰੂਰਤ ਉਦੋਂ ਬਣ ਜਾਣਾ।
ਉਦੋਂ ਹੋਇਆ ਨਹੀਂ। ਇਹ ਕਨਸੈਪਟ ਕਿਵੇਂ ਹੋਊਗਾ ਕਿ ਲੋੜ ਪਏ ਤਾਂ?
ਇਹ ਸਾਰਾ ਕੁਝ ਲਿਵਰ ਮੈਨੇਜ ਕਰਦਾ ਹੈ ਬਾਡੀ ਦੇ ਵਿੱਚ। 500 ਤੋਂ ਵੱਧ ਟਾਸਕ ਦੱਸੇ ਗਏ ਲਿਵਰ ਦੇ, ਜਿਹੜੇ ਇੱਕੋ ਟਾਈਮ ਲਿਵਰ ਕਰਦਾ। ਜਿੱਦਾਂ ਜਿੰਨਾ ਕੋਲੈਸਟਰੋਲ ਪ੍ਰੋਡਿਊਸ ਕਰਦਾ ਲਿਵਰ, 80% ਕੋਲੈਸਟਰੋਲ ਹੈ ਜਿਹੜਾ ਉਹ ਲਿਵਰ ਪ੍ਰੋਡਿਊਸ ਕਰਦਾ ਆਪਣਾ। 20% ਅਸੀਂ ਬਾਹਰੋਂ ਖਾਣੇ ਦੇ ਵਿੱਚ, ਮੰਨ ਲਓ ਤੁਸੀਂ ਮਲਾਈ ਖਾ ਲਈ, ਚਿਕਨ ਖਾ ਲਿਆ, ਆਇਲੀ ਚੀਜ਼ਾਂ ਖਾ ਲਈਆਂ ਨਾ, ਉਹ ਤਾਂ 20% ਹੈ। 80% ਕੋਲੈਸਟਰੋਲ ਲਿਵਰ ਨੂੰ ਖੁਦ ਪ੍ਰੋਡਿਊਸ ਕਰਨਾ ਪੈਂਦਾ। ਜੇ ਉਹ ਨਾ ਕਰੇ ਤਾਂ ਸਾਡਾ ਸਰੀਰ ਸਰਵਾਈਵ ਕਰ ਹੀ ਨਹੀਂ ਸਕਦਾ, ਕਿਉਂਕਿ ਜਿੰਨੇ ਬਾਡੀ ਦੇ ਸੈੱਲ ਨੇ ਉਹਨਾਂ ਤੇ ਕੋਟਿੰਗ ਹੈ, ਜਿੰਨੀਆਂ ਨਰਵ ਸਿਸਟਮ ਹੈ ਉਹਨਾਂ ਦੇ ਉੱਤੇ ਜਿਹੜੀ ਕੋਟਿੰਗ ਹੈ, ਜਿੰਨੇ ਸਾਡੇ ਟਿਸ਼ੂ ਉਹਨਾਂ ਤੇ ਕੋਟਿੰਗ ਹੈ, ਉਹ ਕੋਲੈਸਟਰੋਲ ਦੀ ਹੈ।
ਕੋਲੈਸਟਰੋਲ ਦੀ ਹੈ। ਸਰ, ਹੁਣ ਮੈਂ ਨਾ ਬਹੁਤ ਅਹਿਮ ਸਵਾਲ ਪੁੱਛੂੰਗਾ, ਛੋਟੇ ਛੋਟੇ ਜੇ ਆਪਾਂ, ਮੈਂ ਚਾਹੂੰਗਾ ਕਿ ਆਪਾਂ ਜਲਦੀ ਜਲਦੀ, ਕਿਉਂਕਿ ਲੋਕਾਂ ਕੋਲ ਐਂ ਹੁੰਦਾ ਕਿ ਅਸੀਂ ਫਟਾਫਟ ਵੀਡੀਓ ਸਕਿਪ ਕਰ ਦਈਏ।
ਜੀ ਜੀ
ਸਕਿਪ ਨਾ ਕਰੋ ਜੀ, ਵੀਡੀਓ ਥੋੜੀ ਜਿਹੀ ਲੰਬੀ ਹੋ ਸਕਦੀ ਆ, ਇਹਨੂੰ ਪੂਰਾ ਵੇਖੋ।
ਜੀ ਜੀ ਜੀ।
ਤੁਹਾਡਾ ਕਰੋੜਾਂ ਰੁਪਈਆ ਬਚਾਉਣਾ ਆਪਾਂ, ਤੁਹਾਡਾ ਲੱਖਾਂ ਰੁਪਈਆ, ਆਪਾਂ ਤੁਹਾਡੀ ਸਰੀਰ ਨੂੰ ਸਹੀ ਰੱਖਣਾ।
ਨਹੀਂ, ਇਹ 'ਚ ਤਾਂ ਕੋਈ ਦੁਹਰਾਇਆ ਹੈ ਹੀ ਨਹੀਂ ਜੀ। ਇਹ ਤਾਂ ਤੁਸੀਂ ਦੇਖੋ, ਕੋਈ ਬਹੁਤ ਲੰਮ ਚੜਾਅ ਦੀ ਤਾਂ ਗੱਲ ਹੀ ਨਹੀਂ ਕਰ ਰਹੇ ਆਪਾਂ।
ਹਾਂ,
ਤੁਸੀਂ 15 ਦਿਨ ਕੀ, ਮੈਂ ਕਹਿੰਦਾ 10 ਦਿਨ ਦੀ ਵੀ ਮੈਡੀਸਨ ਕੋਈ ਸਾਤੋਂ ਲੈ ਕੇ ਜਾਂਦੇ ਹੋ, 10 ਦਿਨਾਂ ਦੇ ਵਿੱਚ ਵੀ ਮੈਡੀਸਨ ਦੱਸਦੀ ਹੈ, ਅਗਰ ਸਾਡੇ ਮੁਤਾਬਕ। ਪਰਹੇਜ਼ ਦੇਖੋ ਰੱਖਣੇ ਪੈਣੇ, ਪਰਹੇਜ਼ ਬਹੁਤ ਜ਼ਰੂਰੀ ਹੈ ਇਲਾਜ ਦੇ ਨਾਲ।
ਪਰਹੇਜ਼ ਰੱਖਣੇ ਪੈਣੇ।
ਜਿਹੜਾ ਵਿਅਕਤੀ ਕਹਿੰਦਾ ਕਿ ਮੈਂ ਦਵਾਈ ਖਾ ਲਵਾਂ ਤੇ ਪਰਹੇਜ਼ ਨਾ ਰੱਖਾਂ, ਉਹ ਜਿੰਨੀ ਮਰਜ਼ੀ ਵਧੀਆ ਦਵਾਈ ਖਾ ਲਵੇ, ਜਿੰਨੇ ਮਰਜ਼ੀ ਲੰਮੇ ਸਮੇਂ ਤੱਕ ਖਾ ਲਵੇ, ਉਹ ਨਹੀਂ ਠੀਕ ਹੋਊਗਾ।
ਉਹ ਨਹੀਂ ਠੀਕ ਹੋਊਗਾ। ਹੁਣ ਇਹ ਰੀਲਾਂ ਦਾ ਦੌਰ ਹੈ ਜੀ, ਇਹ ਰੀਲਾਂ ਚੱਲਦੀਆਂ ਰਹਿੰਦੀਆਂ ਨੇ, ਲੋਕੀ ਦੇਖਦੇ ਰਹਿੰਦੇ ਨੇ, ਉਹ ਚਾਹੇ ਪੂਰੇ ਭਾਰਤ 'ਚ ਹੋਣ, ਪੂਰੇ ਵਿਸ਼ਵ 'ਚ ਹੋਣ।
ਹਾਂਜੀ ਜੀ ਜੀ
ਰੀਲਾਂ ਦੇ ਵਿੱਚ ਨਾ ਇੱਕ ਬਹੁਤ ਜਿਹੜਾ ਮੈਂ ਵੇਖ ਵੀ ਪਾ ਰਿਹਾ, ਸ਼ਾਇਦ ਬਹੁਤ ਲੋਕ ਤਾਲੁਕਾਤ ਵੀ ਰੱਖਦੇ ਹੋਣਗੇ, ਇੱਕ ਚੀਜ਼ ਚੱਲਦੀ ਹੈ ਕਿ ਕੌਫੀ ਨੂੰ ਪੀਓ।
ਜੀ।
ਕੌਫੀ ਦਾ ਸੇਵਨ ਕਰਨ ਦੇ ਨਾਲ ਲੀਵਰ ਨੂੰ ਉਹਦਾ ਫੈਟ ਘਟ ਜਾਂਦਾ, ਲੀਵਰ ਠੀਕ ਹੋਣਾ ਸ਼ੁਰੂ ਹੋ ਜਾਂਦਾ।
ਜੀ।
ਬਿਨਾਂ ਦੁੱਧ ਵਾਲੀ ਤੇ ਕੱਲੀ ਬਲੈਕ ਕੌਫੀ ਬਿਨਾਂ ਮਿੱਠੇ ਵਾਲੀ।
ਬਿਨਾਂ ਬਲੈਕ ਮਿੱਠ, ਹਾਂ, ਬਲੈਕ ਕੌਫੀ ਕੱਲੀ, ਬਿਨਾਂ ਕੋਈ ਚੀਨੀ ਨਹੀਂ ਪਾਉਣੀ, ਕੋਈ ਸ਼ੱਕਰ ਨਹੀਂ ਪਾਉਣਾ, ਕੋਈ ਦੁੱਧ ਨਹੀਂ ਪਾਉਣਾ। ਇਹ ਤਾਂ ਇੱਕ ਰਿਸਰਚ ਹੋ ਕੇ ਸਾਹਮਣੇ ਆ ਗਈ ਹੈ ਕਿ ਜਿੰਨੇ ਵੀ ਫੈਟੀ ਸੈੱਲ ਨੇ ਲਿਵਰ ਦੇ, ਉਹਨਾਂ ਨੂੰ ਇਹ ਖਤਮ ਕਰਦੀ ਹੈ। ਮੰਨ ਲਓ ਤੁਹਾਡੀ ਬਾਡੀ ਦੀ ਜਿਹੜੀ ਫਾਲਤੂ ਫੈਟ ਹੈ, ਤੁਹਾਡਾ ਪੇਟ ਵਧਿਆ ਹੋਇਆ, ਉਹਨੂੰ ਵੀ ਇਹ ਸਹੀ ਕਰਦੀ ਹੈ।
ਅੱਛਾ, ਜਿਨ੍ਹਾਂ ਦਾ ਪੇਟ ਵਧਿਆ ਵਾ।
ਹਾਂ, ਉਹਨੂੰ ਵੀ ਫੈਟ, ਪੂਰੀ ਬਾਡੀ ਦੇ ਵਿੱਚ ਜਿੰਨੇ ਵੀ ਫੈਟੀ ਸੈੱਲ ਨੇ, ਤੁਹਾਡਾ ਪੇਟ ਵਧਿਆ ਹੋਇਆ, ਪੇਟ ਦੇ ਵਿੱਚ ਫੈਟ ਹੈ, ਲਿਵਰ ਦੇ ਵਿੱਚ ਫੈਟ ਹੈ, ਕਿਡਨੀਆਂ ਦੇ ਵਿੱਚ ਫੈਟ ਹੈ, ਕਿਤੇ ਵੀ ਫੈਟ ਹੈ, ਤਾਂ ਇਸ ਕੌਫੀ ਨੇ ਉਹਨੂੰ ਸਹੀ ਕਰਨਾ ਹੈ। ਮੈਟਾਬੋਲਿਜ਼ਮ ਨੂੰ ਵੀ ਤੇਜ਼ ਕਰਦੇ।
ਕਿੰਨੀ ਪੀਣੀ ਚਾਹੀਦੀ ਹੈ, ਕਿੰਨੇ ਕੱਪ?
ਨਹੀਂ, ਜ਼ਿਆਦਾ ਤਾਂ ਨਹੀਂ ਪੀਣੇ ਚਾਹੀਦੇ। ਵੈਸੇ ਤਾਂ ਮੈਂ ਇੱਕ ਇੰਟਰਵਿਊ ਸੁਣ ਰਿਹਾ ਤਾਂ ਉਹ 3 ਤੋਂ 4 ਕੱਪ ਵੀ ਦੱਸਦੇ ਆ, ਪਰ ਮੈਂ ਕਹਿੰਦਾ ਇੰਨੇ ਫਿਰ ਕੈਫੀਨ ਸਾਰਾ ਹੋਰ ਚੀਜ਼ਾਂ ਵੀ ਹੈ ਨਾ ਵੱਧ ਜਾਣਗੀਆਂ, ਤੇ ਜਿਸ ਵਿਅਕਤੀ ਨੂੰ ਜਿੰਨੀ ਕੁ ਸੂਟ ਕਰਦੀ ਹੈ, ਮੈਂ ਤਾਂ ਇੱਕ ਕੱਪ
ਤੁਸੀਂ ਕਹਿੰਦੇ ਹੋ ਕਿ ਇੱਕ ਕੱਪ ਬਹੁਤ ਹੁੰਦਾ?
ਹਾਂ, ਇੱਕ ਕੱਪ ਜਾਂ ਦੋ ਵਾਰ।
ਇਹ ਖਾਲੀ ਪੇਟ ਪੀਣਾ ਚਾਹੀਦਾ ਸਵੇਰ ਨੂੰ ਜਾਂ ਸ਼ਾਮ ਨੂੰ?
ਕੋਈ ਨਹੀਂ, ਉਹ ਜਦੋਂ ਮਰਜ਼ੀ ਤੁਸੀਂ ਪੀ ਲਓ।
ਉਹ ਆਪਣੇ ਹਿਸਾਬ ਨਾਲ ਜਦੋਂ ਸਮਾਂ।
ਰੋਟੀ ਤੋਂ ਬਾਅਦ ਵੀ ਪੀ ਸਕਦੇ ਹੋ। ਕਈਆਂ ਨੂੰ, ਕਈ ਬੰਦਿਆਂ ਨੂੰ ਇਹ ਬਣਿਆ ਹੋਇਆ ਵੀ ਖਾਣਾ ਖਾਣ ਤੋਂ ਬਾਅਦ ਚਾਹ ਪੀਣੀ ਹੈ, ਉਹ ਉਸ ਮੁਤਾਬਕ।
ਲੋਕਾਂ ਨੂੰ ਨਾ ਹੁਣ ਜਿਵੇਂ ਤੁਸੀਂ ਕਿਹਾ ਕਿ ਪੇਟ ਘਟ ਜਾਂਦਾ ਜੇ ਆਪਾਂ ਕਾਫੀ ਦਾ ਇਸਤੇਮਾਲ ਕਰਦੇ ਹਾਂ, ਲੋਕ ਚਾਹੁੰਦੇ ਹੁੰਦੇ ਨੇ ਕਿ ਮੈਂ ਸੋਹਣਾ ਦਿਖਾਂ।
ਇਹਦਾ ਰਿਸਰਚ ਹੈ, ਤੁਸੀਂ ਨੈੱਟ ਤੇ ਪਾ ਕੇ ਦੇਖ ਲਓ।
ਮੈਂ ਉਸ ਦੇ ਉੱਤੇ ਹੀ ਗੱਲ ਕਰ ਰਿਹਾ ਕਿ ਲੋਕਾਂ ਨੂੰ ਚਾਹੁੰਦਾ ਕਿ ਮੈਂ ਸੋਹਣਾ ਦਿਖਾਂ, ਮੈਂ ਮੇਰੀ ਜਿਹੜੀ ਬਾਡੀ ਸਟਰਕਚਰ ਆ ਉਹ ਬਹੁਤ ਸੋਹਣਾ ਲੱਗੇ, ਸਲਿਮ ਟ੍ਰਿਮ ਹੋਵਾਂ ਜਾਂ ਅਟਰੈਕਟਿਵ ਲੱਗਾ।
ਸਾਰੇ ਹੀ ਕਹਿੰਦੇ ਨੇ।
ਤੇ ਸਰ ਉਹ ਫਿਰ ਜਿੰਮ ਦਾ ਇਸਤੇਮਾਲ ਕਰਦੇ ਨੇ ਇਹ ਜਿਹੜੇ ਪ੍ਰੋਟੀਨ ਸ਼ੇਕ ਨੇ ਜਿਹੜੇ ਜਿੰਮਾਂ ਦੇ ਵਿੱਚ ਇਸਤੇਮਾਲ ਕਰਦੇ ਨੇ ਜਾਂ ਨਾਰਮਲੀ ਆਪਣੀ ਜ਼ਿੰਦਗੀ ਦੇ ਵਿੱਚ ਵੀ ਇਹਨੂੰ ਧਾਰਦੇ ਨੇ ਆਪਣੀ ਜ਼ਿੰਦਗੀ 'ਚ, ਤੇ ਪ੍ਰੋਟੀਨ ਸ਼ੇਕ ਲੀਵਰ ਤੇ ਕਿਡਨੀ ਦੇ ਉੱਤੇ ਕਿੰਨਾ ਕੁ ਫਰਕ ਪਾਉਂਦਾ?
ਜੀ। ਪ੍ਰੋਟੀਨ ਜਿਹੜਾ ਵੀ ਹੈਗਾ ਨਾ, ਉਹਦਾ ਇੱਕ ਸਕੋਰ ਹੁੰਦਾ ਹੈ WHO ਮੁਤਾਬਕ ਨਾ, ਪੀਡੀਕਾ ਸਕੋਰ ਹੁੰਦਾ ਹੈ 0.1। ਜਿਸ ਪ੍ਰੋਟੀਨ ਦਾ ਪੀਡੀਕਾ ਸਕੋਰ 0.1 ਹੈ, ਉਹ ਤੁਹਾਡੀ ਬਾਡੀ ਦੇ ਵਿੱਚ ਡਾਈਜੈਸਟੇਬਲ ਹੈ।
ਜਾਣੀ ਪੀਡੀਕਾ ਸਕੋਰ ਜਿਹਦਾ 0.1 ਹੈ।
0.1 ਹੈ, ਉਹ ਪੂਰਾ ਬਾਡੀ ਦੇ ਲਈ ਡਾਈਜੈਸਟੇਬਲ ਹੈ। ਨਹੀਂ ਤਾਂ ਜਿੰਨੇ ਵੀ ਪ੍ਰੋਟੀਨ ਬਾਜ਼ਾਰ ਦੇ ਵਿੱਚ ਵਿਕਦੇ ਨੇ, ਉਹ ਮੰਨ ਲਓ 10 ਗ੍ਰਾਮ ਦਾ ਚਮਚ ਤੁਸੀਂ ਖਾਧਾ ਪ੍ਰੋਟੀਨ ਦਾ, ਉਹ 'ਚ ਪਹਿਲਾਂ ਤਾਂ 10 ਗ੍ਰਾਮ ਪ੍ਰੋਟੀਨ ਨਹੀਂ ਤੁਹਾਨੂੰ ਮਿਲਦਾ, ਤੁਹਾਨੂੰ ਉਹਦੇ ਚੋਂ 3 ਗ੍ਰਾਮ ਪ੍ਰੋਟੀਨ ਮਿਲਣਾ ਹੈ। 7 ਗ੍ਰਾਮ ਜਿਹੜਾ ਪਾਇਆ ਹੋਇਆ ਵੇਸਟੇਜ ਹੈ, ਜਿਹੜਾ ਕਿਡਨੀਆਂ ਵਗੈਰਾ ਨੂੰ, ਸਰੀਰ ਦੇ ਹੋਰ ਅੰਗਾਂ ਨੂੰ ਖਰਾਬ ਕਰਦਾ ਹੈ। ਇੱਕੋ ਇੱਕ ਕੰਪਨੀ ਹੈ ਅਮਰੀਕਾ ਦੀ, ਜਿਹਦਾ ਨਾਂ ਤਾਂ ਆਪਾਂ ਨਹੀਂ ਲੈ ਸਕਦੇ, ਜਿਹਦਾ ਪੀਡੀਕਾ ਸਕੋਰ 1 ਹੈ, ਪ੍ਰੋਟੀਨ ਉਹ ਬਣਾਉਂਦੀ ਹੈ, ਪੂਰੇ ਵਿਸ਼ਵ ਦੇ ਵਿੱਚ ਸਪਲਾਈ ਕਰਦੀ ਹੈ। 100 ਏਕੜ ਤੋਂ ਵੱਧ ਉਹਨਾਂ ਦੇ ਆਪਣੇ ਆਰਗੈਨਿਕ ਖੇਤ ਨੇ, ਜਿੱਥੇ ਉਹ ਫਲ, ਸਬਜ਼ੀਆਂ, ਪ੍ਰੋਟੀਨ ਉੱਥੇ ਹੀ ਉਹਨਾਂ ਨੇ ਆਪਣੇ ਆਰਗੈਨਿਕ ਫਾਰਮ, ਆਰਗੈਨਿਕ ਫੈਕਟਰੀਆਂ ਸਾਰੀਆਂ ਲਾਈਆਂ ਹੋਈਆਂ। ਉਹਦਾ ਇੱਥੇ ਤੱਕ ਵੀ ਸੋਚਦੇ ਨੇ ਵੀ ਜੇ ਟਰਾਂਸਪੋਰਟ ਕਰਕੇ ਲਿਜਾਨੇ ਆ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਫਰੂਟ ਨੂੰ ਟਰਾਂਸਪੋਰਟ ਰਾਹੀਂ, ਤਾਂ ਉਹਦੇ 'ਚ ਵੀ ਜਿਹੜੇ ਵਿਟਾਮਿਨ ਮਿਨਰਲ ਹੈ ਉਹ ਵੇਸਟ ਹੁੰਦੇ ਨੇ।
ਅੱਛਾ, ਉਹ ਉਰੇ ਤੱਕ ਵੀ ਸੋਚ ਰਹੇ ਨੇ।
ਖੇਤਾਂ ਦੇ ਵਿੱਚ ਹੀ ਪੈਦਾ ਕਰਕੇ ਉੱਥੇ ਹੀ ਉਹਦੀ ਪ੍ਰੋਸੈਸਿੰਗ ਯੂਨਿਟ ਲਾਏ ਹੋਏ ਆ, ਉੱਥੇ ਹੀ ਪ੍ਰੋਟੀਨ, ਕੈਲਸ਼ੀਅਮ, ਆਇਰਨ ਇਹ ਚੀਜ਼ਾਂ ਤਿਆਰ ਕਰਦੇ ਆ। ਪਰ ਇੰਨਾ ਧਿਆਨ ਸਾਰੀਆਂ ਕੰਪਨੀਆਂ ਨਹੀਂ ਰੱਖਦੀਆਂ ਪੈਸਾ ਕਮਾਉਣ ਦੇ ਦੌੜ ਦੇ ਵਿੱਚ। ਖਾਸ ਤੌਰ ਤੇ ਜਿੰਨੇ ਜਿੰਮਾਂ ਦੇ ਵਿੱਚ ਆਪਾਂ ਦੇਖਿਆ ਕਿ ਕਿੰਨੇ ਮੁੰਡਿਆਂ ਨੂੰ ਇਸੇ ਪ੍ਰੋਟੀਨ ਕਰਕੇ ਹੀ ਪ੍ਰੋਬਲਮਾਂ ਆ ਰਹੀਆਂ।
ਬਿਲਕੁਲ, ਮੈਂ ਹਾਲ ਹੀ ਦੇ ਵਿੱਚ ਵੇਖਿਆ ਵੀ ਸੀ, ਮੈਂ ਇੱਕ ਇੰਟਰਵਿਊ
ਮਤਲਬ ਜਿਸ ਨੇ ਵੀ ਪ੍ਰੋਟੀਨ ਖਾਣਾ ਹੈ, ਉਹ ਇਸ ਗੱਲ ਦਾ ਧਿਆਨ ਜ਼ਰੂਰ ਰੱਖ ਲਵੇ ਵੀ ਉਹਦੇ ਡੱਬੇ ਦੇ ਉੱਤੇ ਲਿਖਿਆ ਹੋਊਗਾ ਜਿਹਦਾ ਪੀਡੀਕਾ ਸਕੋਰ 0.1 ਹੋਊਗਾ। WHO ਮੁਤਾਬਕ ਉਹ ਕੀ ਲਿਖ ਦਿੰਦੇ ਨੇ ਡੱਬੇ ਦੇ ਉੱਤੇ ਵੀ WHO ਮੁਤਾਬਕ ਪੀਡੀਕਾ ਸਕੋਰ 0.1 ਹੋਣਾ ਚਾਹੀਦਾ ਹੈ, ਭੁਲੇਖਾ ਪਾ ਦਿੰਦੇ ਨੇ।
ਉਹ ਐ ਨਹੀਂ ਲਿਖਦੇ ਹੈਗੇ ਕਿ ਇਹਦੇ ਵਿੱਚ ਹੈਗਾ ਉਹ ਆਪਣਾ ਨਹੀਂ ਦੱਸਦੇ।
ਸਾਡਾ ਕਿੰਨਾ ਹੈ। ਆਪਣਾ ਨਹੀਂ ਦੱਸਦੇ।
ਉਹ ਕਹਿੰਦੇ ਨੇ ਕਿ WHO ਨੇ ਫਲਾਣੇ ਨੇ ਕਹਿਤਾ।
ਹਾਂ, ਬਸ। ਪਹਿਲੀ ਗੱਲ ਤਾਂ ਇਹ ਸਾਰੇ ਲੋਕਾਂ ਨੂੰ ਪਤਾ ਵੀ ਹੈ ਨਹੀਂ।
ਮੈਂ ਤਾਂ ਇਹਦੇ ਤੇ ਕਾਫੀ ਰਿਸਰਚ ਕੀਤੀ ਹੈ, ਮਤਲਬ ਮੈਂ ਤਾਂ ਟ੍ਰੇਨਿੰਗਾਂ ਅਟੈਂਡ ਕੀਤੀਆਂ ਹੋਈਆਂ ਪ੍ਰੋਟੀਨ ਦੇ ਉੱਤੇ ਇਸੇ ਕੰਪਨੀ ਦੀਆਂ ਜਿਹਦੀ ਮੈਂ ਤੁਹਾਨੂੰ ਗੱਲ ਕਰਦਾ। ਇੱਥੋਂ ਹੀ ਸ਼ੁਰੂਆਤ ਹੋਈ ਸੀ ਆਪਣੀ ਕਿ ਲੋਕਾਂ ਨੂੰ ਬਿਨਾਂ ਬਿਮਾਰੀ, ਬਿਨਾਂ ਦਵਾਈਆਂ ਤੋਂ ਵੀ ਠੀਕ ਕੀਤਾ ਜਾ ਸਕਦਾ ਫੂਡ ਸਪਲੀਮੈਂਟ ਦੇ ਨਾਲ, ਦੇਸੀ ਦਵਾਈਆਂ ਦੇ ਨਾਲ।
ਹੁਣ ਦੇਸੀ ਦਵਾਈਆਂ ਦੇ ਵਿੱਚ ਦੇਸੀ ਘਿਓ ਆ ਜੀ ਪੰਜਾਬ ਦੇ ਵਿੱਚ ਆਉਂਦਾ, ਉਹ ਤਾਂ ਬੰਦ ਕਰ ਦਿੰਦੇ ਨੇ।
ਖਾਣਾ ਚਾਹੀਦਾ ਜੀ ਜਿਹਨੂੰ। ਨਹੀਂ,
ਉਹ ਡਾਕਟਰ ਦਾ ਕਲਰ ਤੋਂ ਫੜ ਕੇ ਕਹਿੰਦਾ ਕਿ ਬੰਦ ਕਰ ਦੇ, ਨਹੀਂ ਤਾਂ ਮਰ ਜਾਏਗਾ।
ਇਹ ਤਾਂ ਪ੍ਰਚਾਰ ਦੇਖੋ ਕੰਪਨੀਆਂ ਨੇ ਆਪਣੇ ਪ੍ਰੋਡਕਟ ਵੇਚਣ ਦੇ ਲਈ ਬਹੁਤ ਵੱਡੇ ਲੈਵਲ ਦੇ ਉੱਤੇ ਕੀਤਾ, ਟੀਵੀ ਰਾਹੀਂ ਕੀਤਾ ਹੈ ਨਾ, ਇਹ ਡਾਕਟਰਾਂ ਰਾਹੀਂ ਵੀ ਕੀਤਾ ਆ। ਜਦੋਂ ਇਹ ਪੁਰਾਣੇ ਬਜ਼ੁਰਗ ਪਿਛਲੇ ਸਮਿਆਂ ਤੋਂ ਦੇਸੀ ਘਿਓ, ਸਾਡੇ ਮਹਾਰਾਜ ਕ੍ਰਿਸ਼ਨ ਜੀ ਮੱਖਣ ਖਾਂਦੇ ਰਹੇ ਨਾ, ਮਿਸ਼ਰੀ ਖਾਂਦੇ ਰਹੇ ਨਾਲ, ਫਿਰ ਜਦ ਉਹ ਐਡੇ ਵੱਡੇ ਅਵਤਾਰ ਹੈ ਨਾ, ਵੀ ਉਹ ਕੀ ਮੈਸੇਜ ਦੇਣਾ ਚਾਹੁੰਦੇ ਸੀ? ਤੁਸੀਂ ਕਦੇ ਵੀ ਕ੍ਰਿਸ਼ਨ ਮਹਾਰਾਜ ਦੀ ਫੋਟੋ ਦੇਖ ਲਓ ਤਾਂ ਉਹ ਮੱਖਣ ਹੈ ਇੱਦਾਂ ਖਾ ਰਹੇ ਨੇ, ਉਹ ਖਾਂਦੇ ਸੀ। ਸਾਰੇ ਬਜ਼ੁਰਗ ਸਾਡੇ ਖਾਂਦੇ ਸੀ, ਤਾਂ ਹੀ ਤਾਂ ਕਦੇ ਉਹਨਾਂ ਨੂੰ ਗੋਡਿਆਂ ਦੀ ਪ੍ਰੋਬਲਮ ਨਹੀਂ ਸੀ ਆਉਂਦੀ, ਮੋਢਿਆਂ ਦੀ ਪ੍ਰੋਬਲਮ ਨਹੀਂ ਸੀ ਆਉਂਦੀ, ਕੋਈ ਗਰੀਸ ਨਹੀਂ ਸੀ ਘਟਦਾ। ਹੁਣ ਤਾਂ ਬਾਡੀ ਦੇ ਵਿੱਚ ਖੁਸ਼ਕੀ ਉਹ ਇੰਨੀ ਹੈ ਕਿ ਸਕਿਨ ਦੇ ਉੱਤੇ ਝਲਕਦੀ ਹੈ ਖੁਸ਼ਕੀ। ਉਹ ਬਜ਼ੁਰਗ ਇੰਨਾ ਇੰਨਾ ਕੰਮ ਕਰ ਲੈਂਦੇ ਸੀ, ਐਨਰਜੀ ਸੀ, ਦੇਸੀ ਘਿਓ ਜਿੰਨੀ ਐਨਰਜੀ ਤਾਂ ਕਿਤੇ ਵੀ ਨਹੀਂ। ਬਟ ਹਾਂ, ਹੁਣ ਇਹ ਗੱਲ ਵੀ ਨਾਲ ਹੈ ਕਿ ਪਹਿਲਾਂ ਵਰਗਾ ਦੇਸੀ ਘਿਓ ਵੀ ਨਹੀਂ ਮਿਲਦਾ, ਪਹਿਲਾਂ ਵਰਗੇ ਦੁੱਧ ਵੀ ਨਹੀਂ ਹੈਗੇ, ਪਹਿਲਾਂ ਵਰਗੀਆਂ ਫਸਲਾਂ ਵੀ ਨਹੀਂ ਹੈਗੀਆਂ, ਪਹਿਲਾਂ ਵਰਗੇ ਡੰਗਰ ਵੀ ਨਹੀਂ ਹੈਗੇ।
ਹਾਂ, ਉਹ ਕਿਤੇ ਨਾ ਕਿਤੇ ਫਰਕ ਬਹੁਤ ਵੱਡਾ ਪੈ ਜਾਂਦਾ।
ਇਹ ਚੀਜ਼ ਦਾ ਬੜਾ ਫਰਕ ਹੈ।
ਇੱਕ ਨਾ ਜਿਵੇਂ ਤੁਸੀਂ Liver ਦੇ ਐਕਸਪਰਟ ਹੋ, Liver ਦੇ ਉੱਤੇ ਸਭ ਤੋਂ ਪਹਿਲਾਂ ਲੋਕ ਇਹ ਸੋਚਦੇ ਨੇ ਕਿ ਸ਼ਰਾਬ ਪੀਤੀ ਤਾਂ Liver ਖਰਾਬ ਹੋ ਗਿਆ। ਇੱਕ ਗਾਣਾ ਵੀ ਆਇਆ ਸੀਗਾ ਸਲਮਾਨ ਖਾਨ ਤੇ ਸੰਜੇ ਦੱਤ ਦੀ ਫਿਲਮ ਦੇ ਵਿੱਚ, ਉਹ ਕਹਿੰਦਾ ਚੱਲ ਮੇਰੇ ਭਾਈ, ਇੱਕ ਕੋਈ ਫਿਲਮ ਆ ਉਹਦੇ ਵਿੱਚ ਕਹਿੰਦਾ Liver ਖਰਾਬ ਹੋ ਜਾਊਗਾ ਤੇਰਾ, ਇੰਨੀ ਸ਼ਰਾਬ ਨਾ ਪੀਆ ਕਰ ਤੂੰ।
ਜੀ ਜੀ
ਸਰ, ਮੈਂ ਨਾ ਮੇਰੇ ਕੋਈ ਯਾਰ ਮਿੱਤਰ ਨੇ ਨੇੜਲੇ, ਉਹ ਅਕਸਰ ਉਹ ਜਿਵੇਂ ਨਾ ਯਾਰ ਮਿੱਤਰ ਬਹਿ ਜਾਂਦੇ ਨੇ, ਓਕੇਜਨਲੀ ਪੀ ਲਈ, ਕਦੇ ਕਦੇ ਪੀ ਲਈ। ਉਹ ਕੀ ਕਹਿੰਦੇ ਨੇ ਕਿ ਮੈਂ ਫਲਾਣੀ ਜਗ੍ਹਾ ਟੈਸਟ ਕਰਾਇਆ ਆਪਣਾ, ਮੈਂ ਨਾ ਠੀਕ ਆਉਂਦਾ Liver, SGPT OT ਜਿਹੜੇ ਇਹਦੇ ਹੁੰਦੇ ਨੇ, ਕਹਿੰਦੇ ਉਹ ਵਧੀਆ ਆਉਂਦੇ ਨੇ, ਤਾਂ ਮੈਂ ਸ਼ਰਾਬ ਪੀ ਸਕਦਾ, ਮੇਰੇ SGPT ਉਹ ਸਹੀ ਆ ਰਹੇ ਨੇ। ਹੁਣ ਇਹ ਕਨਸੈਪਟ ਜਿਹੜਾ ਆ ਧਾਰਿਆ ਹੋਇਆ ਲੋਕਾਂ ਨੇ ਕਿ ਮੈਂ ਸ਼ਰਾਬ ਪੀ ਕੇ ਵੀ ਮੇਰਾ Liver ਠੀਕ ਹੈ, ਤਾਂ ਇਹ ਫਿਰ ਤਾਂ ਸ਼ਰਾਬ ਪੀ ਜਾਣਗੇ ਉਹ ਲਗਾਤਾਰ।
ਤੇ ਉਹ ਸ਼ਰਾਬ ਦਾ ਹਰ ਬੰਦੇ ਦੀ ਆਪਣੀ ਕਪੈਸਿਟੀ ਹੈ ਔਰ ਆਪਣਾ ਆਪਣਾ ਸਿਸਟਮ ਹੈ ਪੀਣ ਦਾ। ਅਸੈਸ ਦੇ ਵਿੱਚ ਹੁਣ ਜ਼ਿਆਦਾ ਮਾਤਰਾ ਦੇ ਵਿੱਚ ਤਾਂ ਤੁਸੀਂ ਰੋਟੀ ਵੀ ਖਾ ਲਓਗੇ, ਉਹ ਵੀ ਖਰਾਬ ਕਰਦੀ ਹੈ ਨਾ। ਇਸੇ ਤਰੀਕੇ ਨਾਲ ਸ਼ਰਾਬ ਹੈ। ਸ਼ਰਾਬ ਜਿਹੜੇ ਬੰਦੇ ਲਿਮਟਿਡ ਮਾਤਰਾ ਦੇ ਵਿੱਚ ਪੀਂਦੇ ਨੇ, ਉਹ ਤਾਂ ਦੱਸਦੇ ਨੇ ਵੀ ਇਹਦੇ ਵਰਗੀ ਕੋਈ ਦਵਾਈ ਨਹੀਂ ਹੈਗੀ। ਜਿਹੜੇ ਪੀਂਦੇ ਨੇ, ਮਤਲਬ ਸਹੀ ਤਰੀਕੇ ਨਾਲ ਪੀਂਦੇ ਨੇ। ਆਰਮੀ ਦੇ ਵਿੱਚ ਸ਼ਰਾਬ ਦਿੱਤੀ ਜਾਂਦੀ ਹੈ, ਤੁਸੀਂ ਦੇਖ ਲਓ। ਸਰਕਾਰ ਦਿੰਦੀ ਹੈ, ਕੋਟਾ ਦਿੰਦੀ ਹੈ ਆਰਮੀ ਦੇ ਉਹਨਾਂ ਨੂੰ, ਹਨਾ। ਉਹ ਕਿਉਂ ਦਿੰਦੀ ਹੈ? ਬਟ ਉਹਨਾਂ ਨੇ ਇੱਕ ਲਿਮਟ ਰੱਖੀ ਹੈ ਕੋਟੇ ਦੀ, ਐ ਨਹੀਂ ਕਿ ਤੁਸੀਂ ਵੀ ਜਿੱਦਾਂ ਮਰਜ਼ੀ ਉੱਥੇ ਚੱਕ ਲਿਆਓ। ਲਿਮਟ ਦਾ ਮਤਲਬ ਹੈ ਵੀ ਬੰਦੇ ਨੂੰ ਇੰਨੀ ਕੁ ਪੀਣੀ ਚਾਹੀਦੀ ਹੈ। ਤੇ ਦੂਜੀ ਗੱਲ ਹੈ, ਇਹ ਵੀ ਜ਼ਰੂਰੀ ਨਹੀਂ ਸ਼ਰਾਬ ਪੀਣ ਵਾਲਿਆਂ ਦੇ Liver ਖਰਾਬ ਹੁੰਦੇ ਨੇ। ਸ਼ਰਾਬ ਤਾਂ ਇੱਥੇ ਤੱਕ ਹੁਣ ਇੱਕ ਰਿਸਰਚ ਆਈ ਹੈ ਕਿ 100 ਜਨਾਨੀਆਂ ਦੇ ਉੱਤੇ ਜਿਹੜੀਆਂ ਸ਼ਰਾਬ ਨਹੀਂ ਸੀ ਕਦੇ ਪੀਂਦੀਆਂ, ਰਿਸਰਚ ਕੀਤੀ ਕਿ ਉਹਨਾਂ ਦੇ ਅੰਦਰ ਹੀ ਐਲਕੋਹਲ ਬਣਨ ਲੱਗ ਗਿਆ।
ਅੰਦਰ ਹੀ ਸਰੀਰ ਦੇ ਸ਼ਰਾਬ ਬਣਨ ਲੱਗ ਗਈ।
ਸਰੀਰ ਦੇ ਅੰਦਰ ਹੀ ਸ਼ਰਾਬ, ਮਤਲਬ ਅਲਕੋਹਲ ਬਣਨ ਲੱਗ ਗਿਆ, ਸ਼ਰਾਬ ਹੀ ਹੋ ਗਈ ਉਹ।
Liver ਦੇ ਕਾਰਨ।
ਜਾਣੀ ਉਹ ਅਲਕੋਹਲ ਟਾਈਪ ਚੀਜ਼ ਬਣਨ ਲੱਗ ਗਈ।
ਹਾਂ, ਇੱਕ ਰਿਸਰਚ ਹੁਣ ਆਈ ਹੈ ਸਾਹਮਣੇ ਵੀ ਉਹ ਬੜੀਆਂ ਤਰ੍ਹਾਂ ਦੀਆਂ ਦਵਾਈਆਂ ਉਹਨਾਂ ਨੇ ਲਈਆਂ, ਫਿਰ ਉਹ ਯੂਨੀਵਰਸਿਟੀ ਨੇ ਉਹਨਾਂ ਤੇ ਰਿਸਰਚ ਕੀਤੀ ਹੈ ਵੀ ਅੰਦਰ ਵੀ ਤੁਹਾਡੇ ਅਲਕੋਹਲ ਬਣਨ ਲੱਗ ਜਾਂਦਾ ਹੈ।
ਜੇ ਤੁਸੀਂ ਆਪਣੀ ਡਾਈਟ ਨੂੰ ਸਹੀ ਨਹੀਂ ਰੱਖਦੇ।
ਡਾਈਟ ਨੂੰ ਸਹੀ ਨਹੀਂ ਰੱਖਦੇ, Liver ਨੂੰ ਸਹੀ ਨਹੀਂ ਰੱਖਦੇ।
Liver ਨੂੰ ਸਹੀ ਨਹੀਂ ਰੱਖਦੇ।
ਜਦ ਤੱਕ ਤੁਹਾਡਾ Liver ਸਹੀ ਹੈ, ਤੁਹਾਨੂੰ ਬਿਮਾਰੀਆਂ ਲੱਗਣ ਦਾ ਜਿਹੜਾ ਖਦਸ਼ਾ ਉਹ ਬਹੁਤ ਘੱਟ ਹੈ।
ਘੱਟ ਹੈ। ਕਹਿੰਦੇ ਉਹ ਜੇ ਨਹੀਂ ਵੀ ਖਾਂਦੇ ਤਾਂ ਸਰੀਰ ਆਪਣੇ ਆਪ ਨੂੰ ਹੀ ਖਾਣ ਲੱਗ ਜਾਂਦਾ।
ਬਹੁਤ ਸਾਰੇ ਪੇਸ਼ੈਂਟ ਜਿਹੜੇ ਹੈਗੇ ਆ, ਸਾਲਾਂ ਬੱਧੀ ਸਾਡੇ ਤੋਂ ਆ Liver ਅੰਮ੍ਰਿਤ ਹੈ ਜਿਹੜਾ ਯੂਜ਼ ਕਰਦੇ ਆ। ਹਾਲਾਂਕਿ ਉਹਨਾਂ ਨੂੰ ਕੋਈ Liver ਸੰਬੰਧੀ ਪ੍ਰੋਬਲਮ ਨਹੀਂ। ਕਈ ਇਸ ਕਰਕੇ ਯੂਜ਼ ਕਰਦੇ ਕਿ ਮੈਂ ਪੈਗ ਪੁਗ ਲਾ ਲੈਂਦਾ ਜੀ ਮੇਰੇ, ਇਸ ਕਰਕੇ ਵੀ ਚਲੋ ਸੁਬਾਹ ਪੀ ਲਿਆ, ਸ਼ਾਮ ਨੂੰ ਇੱਕ ਦੋ ਪੈਗ।
ਅੱਛਾ, ਐਂ ਵੀ ਹੋ ਜਾਂਦਾ ਕੰਮ ਇਹਦੇ ਨਾਲ?
ਬਹੁਤ ਸਾਰੇ।
ਭਾਈ ਇਹਨੂੰ ਲੈਣ ਇਹਨੂੰ ਪਰਹੇਜ਼ ਕੀ ਹੈ ਇਹਦਾ?
ਇਹਦਾ ਕੋਈ ਸਾਈਡ ਇਫੈਕਟ, ਪਰਹੇਜ਼ ਤਾਂ ਇਹਦਾ ਪੇਸ਼ੈਂਟ ਦੇ ਅਕੋਰਡਿੰਗ ਹੈ ਨਾ। ਜਦੋਂ ਪੇਸ਼ੈਂਟ ਸਾਡੇ ਕੋਲ ਆਉਂਦਾ, ਉਹਦਾ Liver ਫੈਟੀ ਹੈ
ਜਾਂ ਟ੍ਰਾਂਸਪਲਾਂਟ ਕਹਿ ਦਿੱਤਾ।
ਟ੍ਰਾਂਸਪਲਾਂਟ, ਉੱਥੇ ਤਾਂ ਫਿਰ ਬਹੁਤ ਪਰਹੇਜ਼ ਕਰਨੇ ਪੈਂਦੇ ਆ, ਪਰ ਜਦੋਂ ਨਾਰਮਲੀ ਤੁਸੀਂ ਕੋਈ ਯੂਜ਼ ਕਰਨਾ, ਫਿਰ ਕੋਈ ਖਾਸ ਪਰਹੇਜ਼ ਨਹੀਂ।
Liver cirrhosis ਦੇ ਵਿੱਚ ਵੀ ਇਹ ਕੰਮ ਕਰਦਾ।
ਪਰਹੇਜ਼ ਤਾਂ ਵੈਸੇ ਵੀ ਬੰਦੇ ਨੂੰ ਫਾਸਟ ਫੂਡ ਤੋਂ ਬਚਣਾ ਚਾਹੀਦਾ ਨਾ, ਇਹਨਾਂ ਚੀਜ਼ਾਂ ਤੋਂ ਜਿਹੜੀਆਂ Liver ਲਈ ਪਚਾਉਣ ਦੇ ਲਈ ਜਿਹੜੀਆਂ ਚੀਜ਼ਾਂ ਡਾਈਜੈਸਟ ਨਹੀਂ ਹੁੰਦੀਆਂ ਜਲਦੀ, ਆਸਾਨੀ ਨਾਲ ਨਹੀਂ ਪਚਾਈਆਂ ਜਾ ਸਕਦੀਆਂ, ਉਹਨੂੰ ਘੱਟ ਅਵੋਇਡ ਕਰੋ ਨਾ।
ਤਾਂ ਕਰਕੇ ਭਾਈ ਜਿਵੇਂ Liver cirrhosis ਦੀ ਜਿਨ੍ਹਾਂ ਨੂੰ ਦਿੱਕਤ ਆਉਂਦੀ ਹੈ, ਉਹ ਜੇ ਇਸ ਚੀਜ਼ ਦਾ ਸੇਵਨ ਕਰਦੇ ਨੇ ਜਾਂ ਤੁਹਾਡੇ ਨਾਲ ਸੰਪਰਕ ਕਰਦੇ ਇਹੀ ਹੈ।
ਉਹਨਾਂ ਨੂੰ ਤਾਂ ਦਿੰਦੇ ਹੀ ਇਹ ਆ ਜੀ, ਇਹ ਇਕੱਲਾ ਨਹੀਂ ਦਿੰਦੇ, ਫਿਰ ਤਿੰਨ ਚਾਰ ਹੋਰ ਨਾਲ ਮੈਡੀਸਨ, Liver ਪਾਊਡਰ, ਉਹਨਾਂ ਨੂੰ ਕਬਜ਼ ਵੀ ਹੁੰਦੀ ਹੈ, ਗੈਸ ਦਿਮਾਗ ਨੂੰ ਚੜ੍ਹਦੀ ਹੈ, ਬੇਹੋਸ਼ੀ ਹੋ ਜਾਂਦੀ ਹੈ, ਸਕਿਨ ਦੇ ਉੱਤੇ ਬਹੁਤ ਖਾਰਸ਼ ਹੋਣ ਲੱਗ ਜਾਂਦੀ ਹੈ। ਉਹ ਫਿਰ ਕਈ ਚੀਜ਼ਾਂ ਹੋਰ ਨਾਲ ਦੇਣੀਆਂ ਪੈਂਦੀਆਂ ਅਕੋਰਡਿੰਗ ਟੂ ਪੇਸ਼ੈਂਟ ਕਿ ਉਹਦੇ ਤੇ ਪ੍ਰੋਬਲਮ ਕਿੰਨੀ ਆ।
ਪ੍ਰੋਬਲਮ ਕਿੰਨੀ ਆ, ਬਿਲਕੁਲ। ਅਸੀਂ ਵੀ ਇਹੀ ਉਮੀਦ ਰੱਖਾਂਗੇ ਕਿ ਇਹਨੂੰ ਹੁਣ ਜੇ ਮੰਗਵਾਉਣਾ ਹੋਵੇ ਤਾਂ ਇਹਦੇ ਨਾਲ ਕਿਵੇਂ ਆਪਾਂ ਪਹੁੰਚ ਕਰਦੇ
ਸਰ, ਕੋਰੀਅਰ ਰਾਹੀਂ ਹਰ ਪੂਰੇ ਵਰਲਡ ਦੇ ਵਿੱਚ ਮਤਲਬ ਸਾਡੀ ਜਿਹੜੀ ਮੈਡੀਸਨ ਹੈ ਉਹ ਜਾਂਦੀ ਹੈ, ਕੋਰੀਅਰ ਰਾਹੀਂ ਜਾਂਦੀ ਹੈ ਤੇ ਇੱਥੋਂ ਤੁਸੀਂ ਆ ਕੇ ਲਿਜਾ ਸਕਦੇ ਹੋ। ਦੁੱਖ ਨਿਵਾਰਨ ਦਵਾਖਾਨਾ, ਚੰਡੀਗੜ੍ਹ ਯੂਨੀਵਰਸਿਟੀ ਹੈ ਜਿਹੜੀ ਘੜੂਏ ਵਾਲੀ, ਖਰੜ ਤੇ ਮੋਰਿੰਡੇ ਦੇ ਵਿਚਕਾਰ, ਉਹਦੇ 2 ਨੰਬਰ ਗੇਟ ਦੇ ਬਿਲਕੁਲ ਨਾਲ ਸਟਾਰ ਸਿਟੀ ਦੇ ਵਿੱਚ ਪਹਿਲੀ ਹੀ ਸ਼ਾਪ ਹੈ। ਉੱਥੋਂ ਤੁਸੀਂ ਆ ਕੇ ਲਿਜਾ ਸਕਦੇ ਹੋ। ਸੰਡੇ ਦੀ ਛੁੱਟੀ ਹੁੰਦੀ ਹੈ, ਬਾਕੀ 10 ਤੋਂ 5 ਖੁੱਲਾ ਹੁੰਦਾ ਆ। ਮੈਂ ਮੈਕਸਿਮਮ 2 ਵਜੇ ਤੱਕ, 3 ਵਜੇ ਤੱਕ ਇੱਥੇ ਹੁੰਦਾ ਆ।
ਤੇ ਤੁਹਾਡੇ ਨਾਲ ਕੋਈ ਵੀ ਗੱਲਬਾਤ ਕਰਕੇ, ਰਿਪੋਰਟ ਦਿਖਾ ਕੇ
2-3 ਵਜੇ ਤੱਕ, ਸਵੇਰੇ 11 ਤੋਂ ਲੈ ਕੇ 3 ਵਜੇ ਤੱਕ ਮੈਨੂੰ ਮਿਲਣਾ ਕਿਸੇ ਨੇ ਤਾਂ ਲਿਜਾ ਸਕਦਾ। ਜੇ ਦਵਾਈ ਲੈ ਕੇ ਜਾਣੀ ਹੈ ਤਾਂ ਉਹ 10 ਤੋਂ 5 ਜਦੋਂ ਮਰਜ਼ੀ
ਲੈ ਕੇ ਜਾ ਸਕਦਾ। ਬਿਲਕੁਲ ਸਰ, ਬਹੁਤ ਬਹੁਤ
ਮੇਰੇ ਨਾਲ ਫੋਨ ਤੇ ਗੱਲ ਕਰਕੇ ਮੈਨੂੰ ਰਿਪੋਰਟਾਂ ਭੇਜ ਦੇਵੇ, ਮੈਂ ਮੈਡੀਸਨ ਲਿਖ ਕੇ ਦੇ ਦੇਣੀ। ਉਹ ਇੱਕੋ ਮੈਡੀਸਨ, ਸਾਡੀਆਂ ਕੋਈ ਬਹੁਤ ਸਾਰੀਆਂ ਮੈਡੀਸਨ ਨਹੀਂ।
ਬਾਹਲਾ ਆਪਾਂ ਪਾਏ ਨਹੀਂ ਹੋਇਆ ਕੰਮ ਝਮੇਲਾ ਵਾਲਾ। ਬਿਲਕੁਲ ਸਰ, ਬਹੁਤ ਬਹੁਤ ਸ਼ੁਕਰੀਆ ਤੁਸੀਂ ਆਪਣਾ ਸਮਾਂ ਦਿੱਤਾ। ਕਹਿੰਦੇ ਇਸ ਚੀਜ਼ ਨੇ ਤੁਹਾਡੇ ਸਰੀਰ ਨੂੰ ਚਲਾਉਣਾ ਹੈ, ਹੋਰ ਵੀ ਬਥੇਰੇ ਅੰਗ ਕੰਮ ਕਰਦੇ ਨੇ ਇਹਦੇ ਵਿੱਚ। ਕਹਿੰਦੇ ਇਹ ਮੇਨ ਚੀਜ਼ ਆ, ਇਹ ਜੇ ਖਰਾਬ ਹੋਣਾ ਸ਼ੁਰੂ ਹੋ ਜਾਵੇ ਤਾਂ ਤੁਹਾਡੇ ਸਰੀਰ ਦੇ ਵਿੱਚ ਕੋਲੇਸਟ੍ਰੋਲ ਵੱਧ ਜਾਂਦਾ ਹੈ, ਹੋਰ ਦਿੱਕਤਾਂ ਸ਼ੁਰੂ ਹੋ ਜਾਂਦੀਆਂ। ਕੋਲੇਸਟ੍ਰੋਲ ਵੱਧਦਾ ਤਾਂ ਹਾਰਟ ਦੀ ਪ੍ਰੋਬਲਮ ਸ਼ੁਰੂ ਹੋ ਜਾਂਦੀ ਹੈ, ਹਾਰਟ ਦੀ ਪ੍ਰੋਬਲਮ ਸ਼ੁਰੂ ਹੋ ਕੇ ਹਾਰਟ ਅਟੈਕ ਦਾ ਖਤਰਾ ਹੋ ਜਾਂਦਾ ਹੈ। ਚੀਜ਼ਾਂ ਬਹੁਤ ਨੇ ਉਲਝਾਵੇਦਾਰ, ਪਰ Liver ਨੂੰ ਠੀਕ ਰੱਖਣਾ ਚਾਹੀਦਾ, ਪੇਟ ਨੂੰ ਠੀਕ ਰੱਖਣਾ ਆ। ਤੇ ਇਹ ਤੁਸੀਂ ਦੇਖ ਸਕਦੇ ਹੋ ਕਿ 1.5 ਕਿਲੋ ਦੀ ਚੀਜ਼ ਇਹ ਤੁਹਾਡਾ ਕਰੋੜਾਂ ਰੁਪਈਆ ਵਾ ਜਿਹੜਾ ਖਰਾਬ ਕਰ ਦਿੰਦੀ ਆ, ਤੇ ਆਹ ਉਹ ਚੀਜ਼ ਹੈ ਜਿਹੜੀ ਕਰੋੜਾਂ ਰੁਪਈਆ ਤੁਹਾਡਾ ਬਚਾ ਵੀ ਸਕਦੀ ਆ। ਲੀਵਰ ਅੰਮ੍ਰਿਤ ਹੈ ਇਹ। ਇਸ ਵਕਤ ਮੈਂ ਬੈਠਾ ਹਾਂ ਚੰਡੀਗੜ੍ਹ ਯੂਨੀਵਰਸਿਟੀ ਦੇ ਬਿਲਕੁਲ ਨਾਲ ਸਟਾਰ ਕਲੋਨੀ ਦੇ ਵਿੱਚ ਤੇ ਗੇਟ ਨੰਬਰ 2 ਦੇ ਬਿਲਕੁਲ ਕੋਲ। ਤੇ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਤਦ ਤੱਕ ਲਈ ਮੈਨੂੰ ਜਾਣੀ ਹਰਵਿੰਦਰ ਖੰਨਾ ਤੋਂ ਇਜਾਜ਼ਤ ਦੇ ਦਿਓ, ਰਹਿਮਤ ਟੀਵੀ। ਧੰਨਵਾਦ।